Inderjit Kaur Maan ਦਾ ਘਰ ਘੇਰਨ ਲਈ, ਉਹ ਅਸੀਂ ਉਹਨਾਂ ਦੇ ਕਹਿਣ ਤੇ ਕੈਂਸਲ ਕੀਤਾ। ਦੁਬਾਰਾ ਵੀਹ ਦਿਨ ਦੇ ਬਾਅਦ ਇੱਥੇ ਵੱਡਾ ਧਰਨਾ, ਇਹ ਤਾਂ ਕੁਝ ਵੀ ਨਹੀਂ, ਇੱਕ ਟ੍ਰੇਲਰ ਦਿਖਾਇਆ ਇਹਨਾਂ ਨੂੰ।
ਉਹ ਤੁਹਾਡੇ ਨਾਲ ਤੁਹਾਡੇ ਉੱਤੇ ਵੀ ਪਰਚਾ ਹੋਇਆ ਜਦੋਂ
ਬ੍ਰਦਰ ਦੇ ਉੱਤੇ ਹੋਇਆ ਵਾ, ਬ੍ਰਦਰ ਦਾ ਨਾਮ ਗੁਰਵਿੰਦਰਦੀਪ ਸਿੰਘ ਹੈ, ਉਹਦੇ ਤੇ ਰੀਸੈਂਟਲੀ ਤਿੰਨ ਸੌ ਸੱਤ ਦਾ ਪਰਚਾ ਤੇ ਹੋਰ ਵੀ ਕਈ ਤਰ੍ਹਾਂ ਜਿੱਦਾਂ ਤਿੰਨ ਸੌ।
ਇੱਦਾਂ ਦਾ ਕੀ ਕਰ ਦਿੱਤਾ ਜਿਹੜਾ ਇੰਨੀਆਂ ਧਾਰਾਵਾਂ ਲਾ ਦਿੱਤੀਆਂ?
ਨਹੀਂ ਕੁਝ ਕੀਤਾ ਕਰਕੇ ਤਾਂ ਕੀ ਲਗਾਈਆਂ ਇਹ।
ਹਾਂਜੀ, ਤੁਹਾਡੇ ਨਾਲ ਇਦਾਂ ਦੀ ਕੀ ਦੁਸ਼ਮਣੀ ਹੋਊਗੀ ਐਮਐਲਏ ਦੀ ਵੀ ਜਿਹੜਾ ਸਪੈਸ਼ਲੀ ਤੁਹਾਡੇ ਤੇ ਤਿੰਨ ਸੌ ਸੱਤ ਦਾ ਜਾਂ ਇੰਨੀਆਂ ਧਾਰਾਵਾਂ ਹੋਰ ਲਾ ਕੇ ਪਰਚਾ ਕਰ ਦਿੱਤਾ?
ਉਸ ਟਾਈਮ ਤੇ ਸਾਡੇ ਨਾਲ ਇੱਥੋਂ ਤੱਕ ਕੀਤਾ ਗਿਆ, ਸਾਡੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਗਈ ਸੀ।
ਆਹ ਕੋਰਟ ਦਾ ਲੋਹੀਆਂ ਦਾ ਆਮ ਆਮ ਪਾਰਟੀ ਵਾਲਿਆਂ ਦਾ ਤੇ ਨਾਲੇ ਬੀਬੀ ਇਹਨਾਂ ਨੇ ਫੋਨ ਫਾਨ ਲਾ ਕੇ ਤੇ ਸਾਡਾ ਕੰਮ ਉਦੋਂ ਰੋਕ। ਚਾਰ ਸੌ ਵੀਹ ਚਾਰ ਸੌ ਛੇ ਦਾ ਏਜੰਟ ਤੇ ਪਰਚਾ ਵੀ ਹੋ ਗਿਆ, ਢਾਈ ਮਹੀਨੇ ਹੋ ਗਿਆ ਤੇ ਪੁਲਿਸ ਵਾਲੇ ਕਹਿੰਦੇ ਅਸੀਂ ਫੜ ਹੀ ਨਹੀਂ ਸਕਦੇ।
ਅਸੀਂ ਕਿਹਾ ਪਰਚਾ ਕਰ ਦਿਓ, ਫਿਰ ਹੋਰ ਕੀ ਕਰੋਗੇ ਤੁਸੀਂ? ਪਿੱਛੋਂ ਲੱਗਾ ਬੰਦਾ, ਖੜੇ 'ਚ ਲੱਗਾ। ਇਹਨਾਂ ਨੇ ਤਿੰਨ ਸੌ ਸੱਤ ਹੋਰ ਕਈ ਧਾਰਾਵਾਂ ਲਾ ਕੇ, ਹਨਾ, ਦਸ ਪੰਦਰਾਂ ਧਾਰਾਵਾਂ ਲਾ ਕੇ ਸਾਡੇ ਮੇਰੇ ਲੜਕੇ ਤੇ ਪਰਚਾ ਕੀਤਾ।
ਡਿਸਟਰਬ ਕੀਤਾ ਗਿਆ ਤੁਹਾਨੂੰ ਵੀ, ਤੁਸੀਂ ਇਹ ਕਹਿਤਾ ਵੀ ਅਸੀਂ ਕਾਂਗਰਸੀ ਵਰਕਰ।
ਹਾਂ, ਬਸ ਕਹਿਤਾ ਬਸ ਵੀ ਕਾਂਗਰਸੀ ਵਰਕਰ।
ਜੇ ਸ਼ਾਇਦ ਨਾ ਕਾਂਗਰਸੀ ਵਰਕਰ ਕਹਿੰਦੇ ਤਾਂ ਬਚ ਜਾਂਦੇ,
ਬਚ ਸਕਦੇ।
ਉਹ ਸਾਨੂੰ ਹਾਈ ਕੋਰਟ ਤੱਕ ਉੱਥੇ ਖੱਜਲ ਹੋਣਾ ਪਿਆ, ਪਹਿਲਾਂ ਬੀਡੀਪੀਓ, ਡੀਡੀਪੀਓ, ਡਾਇਰੈਕਟਰ ਤੱਕ ਅਸੀਂ ਗਏ।
ਇਹ ਬਹੁਤ ਵੱਡਾ ਦੋਸ਼ ਲਾ ਰਹੇ ਹੋ ਤੁਸੀਂ।
ਉਹ ਅਸੀਂ ਸੱਚ ਹੈ ਜੀ, ਜਿਹੜੀ ਗੱਲ ਸੱਚ ਹੈ ਉਹਨੇ ਤਾਂ ਸੱਚ ਹੀ ਰਹਿਣਾ।
ਜਿਹੜਾ ਗੁਰਵਿੰਦਰਦੀਪ ਸਿੰਘ ਤੇ ਆ ਪਰਚਾ ਹੈ, ਬਿਲਕੁਲ ਸਰਾਸਰ ਧੱਕਾ ਕੀਤਾ ਸਾਡੇ ਨਾਲ, ਸਾਡੀ ਕੋਈ ਸੁਣਵਾਈ ਨਹੀਂ। ਜਿਹੜੇ ਮੌਜੂਦਾ ਐਸਐਚਓ ਸਾਹਿਬ ਆ, ਜਾ ਕੇ ਬਿਆਨ ਲੈ ਕੇ ਆਏ ਆ ਢੱਡਾ ਲੈਣਾ ਦਾ, ਜੋ ਵੀ ਲੜਾਈ ਦੋਵਾਂ ਭਰਾਵਾਂ ਦੀ ਹੋਈ ਆ ਜੀ।
ਕਿੰਨੇ ਮੁੰਡਿਆਂ ਤੇ ਪਰਚਾ ਤੁਹਾਡੇ?
ਚਾਰ ਚੌ ਮੁੰਡੇ ਤੇ ਜੀ।
ਚਾਰ ਮੁੰਡੇ, ਚਾਰਾਂ ਤੇ ਪਰਚਾ?
ਚਾਰਾਂ ਤੇ ਪਰਚਾ।
ਜਿੰਨੇ ਸਾਡੇ ਅੱਠ ਦਸ ਪਰਸਨ ਆ ਜਿਨ੍ਹਾਂ ਨੇ ਸੱਚੀ ਗਵਾਹੀ ਦਿੱਤੀ, ਜਿਹਨੂੰ ਕਹਿੰਦੇ ਰੱਬ ਨੂੰ ਯਾਦ ਕਰਕੇ ਰੱਬ ਦੀ ਨੇ ਆਈ ਕਿ ਮੌਕੇ ਤੇ ਆਹ ਵਾਰਦਾਤ ਹੋਈ ਆ ਜੀ, ਉਹਨਾਂ ਨੇ ਚੱਕ ਕੇ ਉਹ ਛੇਆਂ ਬੰਦਿਆਂ ਦੇ ਉੱਤੇ ਕੱਲ ਸੰਮਣ ਗਏ, ਸੱਤ ਇਕਵੰਜਾ ਦਾ ਪਰਚਾ ਦਰਜ ਕਰਤਾ ਜੀ।
ਜਿਨ੍ਹਾਂ ਨੇ ਮੁੰਡਿਆਂ ਦੇ ਹੱਕ ਦੇ ਵਿੱਚ ਗਵਾਹੀਆਂ ਦਿੱਤੀਆਂ।
ਹਾਂਜੀ।
ਪਰ ਐਡੀ ਮਾੜੀ ਸਰਕਾਰ, ਇਹਨਾਂ ਦੇ ਹਾਲਾਤ ਵੀ ਬਹੁਤ ਮਾੜੇ ਹੋਣਗੇ। ਮੈਂ ਕਿਹਾ ਦੋ ਹਜ਼ਾਰ ਸਤਾਈ ਆਉਂਦੇ ਲੋਕ ਦੱਸਣਗੇ ਇਹਨਾਂ ਨੂੰ ਵੀ ਕਿਹੜੇ ਭਾਅ ਵਿਕਦੀ।
ਕਹਿ ਰਹੇ ਸਾਡੇ ਤੇ ਧੜਾ ਧੜ ਪਰਚੇ ਕਰਵਾ ਰਿਹਾ, ਕੀ ਇਹ ਤੁਸੀਂ ਸੱਚ ਸੱਚਮੁੱਚ ਫੋਨ ਕਰ ਕਰਕੇ ਥਾਣੇ 'ਚ ਪਰਚੇ ਕਰਵਾ ਰਹੇ ਹੋ?
ਔਰ ਇਹ ਇਲਜ਼ਾਮ ਜਿਹੜੇ ਨਾ ਬਿਲਕੁਲ ਹੀ ਬੇਬੁਨਿਆਦ। ਬਦਲਾਖੋਰੀ ਕੀ ਹੁੰਦੀ ਹੈ ਇਹ ਇਹੀ ਲੋਕ ਜਾਣਦੇ ਆ, ਕਾਂਗਰਸ ਨੂੰ ਪਤਾ ਹੈ ਬਦਲਾਖੋਰੀ ਕੀ ਹੁੰਦੀ ਹੈ। ਮੇਰਾ ਬਦਲਾ ਕਿਸੇ ਦੇ ਨਾਲ ਨਹੀਂ ਹੈ। ਜਗ੍ਹਾ ਨਹੀਂ ਮਿਲ ਰਹੀ, ਮੁੱਦਾ ਨਹੀਂ ਮਿਲ ਰਿਹਾ ਕਿ ਕਿਹੜਾ ਜਿਹੜਾ ਹੈ ਉਹ ਮੇਰੇ ਖਿਲਾਫ ਇਹਨਾਂ ਨੇ ਯੂਜ਼ ਕਰਨਾ ਜਾਂ ਆਮ ਆਦਮੀ ਪਾਰਟੀ ਦੇ ਖਿਲਾਫ ਯੂਜ਼ ਕਰਨਾ। ਆਪਣੀ ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਕਰ ਰਹੇ ਆ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਆ। ਇਹ ਕਿਹੜਾ ਮਤਲਬ ਤਰੀਕਾ ਹੋਇਆ ਕਿ ਤੁਸੀਂ ਪਰਚੇ ਹੋ ਗਏ ਤੇ ਤੁਸੀਂ ਉਹਦੇ ਲਈ ਕਾਨੂੰਨੀ ਚਾਰਾਜੋਈ ਕਰੋ। ਜੇ ਤੁਹਾਨੂੰ ਲੱਗਦਾ ਤੁਸੀਂ ਸੱਚੇ ਹੋ ਤਾਂ ਕੋਰਟ ਦੇ ਵਿੱਚੋਂ ਵਰੀ ਹੋ ਜਾਓਗੇ ਨਾ ਤੁਸੀਂ। ਕਿ ਮੇਰੇ ਹਲਕੇ ਦੇ ਵਿੱਚ ਕਿਸੇ ਦੇ ਨਾਲ ਧੱਕਾ ਹੋ ਜਾਏ, ਕਿਸੇ ਦੀ ਜ਼ਰੂਰਤ ਹੀ ਨਹੀਂ ਹੈ ਕਿ ਕੋਈ ਧੱਕਾ ਕਰ ਜਾਏ। ਅਸੀਂ ਇਨਸਾਫ ਵਾਸਤੇ ਬਿਠਾਇਆ, ਇਹ ਧੱਕੇ ਵਾਸਤੇ ਥੋੜੀ ਬਿਠਾਇਆ।
ਇਸ ਵਕਤ ਅਸੀਂ ਮੌਜੂਦ ਹਾਂ ਨਕੋਦਰ ਹਲਕੇ ਦੇ ਵਿੱਚ, ਜਿੱਥੇ ਹਲਕੇ ਦੇ ਪੰਚਾਂ ਸਰਪੰਚਾਂ ਤੇ ਮੋਹਤਵਾਰ ਵਿਅਕਤੀਆਂ ਦੇ ਵੱਲੋਂ BIBI Inderjit Kaur Maan ਤੇ ਦੋਸ਼ ਲਾਏ ਜਾ ਰਹੇ ਆ ਵੀ BIBI Inderjit Kaur Maan ਧੱਕੇਸ਼ਾਹੀ ਕਰਦੀ ਆ ਤੇ ਹਰ ਵਿਅਕਤੀ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਪੰਚ ਸਰਪੰਚ ਆ ਉਹਨਾਂ ਦੇ ਉੱਤੇ ਪਰਚੇ ਕਰਵਾ ਰਹੀ ਹੈ। ਕੀ ਇਹ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਵੀ ਇਹ ਗੱਲ ਸੱਚ ਆ? ਇਹਦਾ ਇਹਦੇ ਕੋਈ ਸਬੂਤ ਵਗੈਰਾ ਹੈ ਜਿਹੜੇ ਪੰਚਾਂ ਸਰਪੰਚਾਂ ਤੇ ਲਗਾਤਾਰ ਪਰਚੇ ਹੋ ਰਹੇ?
ਬਿਲਕੁਲ ਜੀ, ਪ੍ਰਸ਼ਾਸਨ ਨੂੰ ਅੰਦਰ ਦੱਸ ਕੇ ਆਏ ਆ ਹੁਣ ਜ਼ਿਲ੍ਹੇ ਦੇ ਅਧਿਕਾਰੀ ਆਏ ਸੀ ਇੱਥੇ, ਉਹਨਾਂ ਨੇ ਸਾਰਾ ਦੱਸਿਆ। ਉਹਨਾਂ ਨੇ ਕਿਹਾ ਵੀ ਤੁਹਾਨੂੰ ਵੀਹ ਦਿਨ ਦੇ ਵਿੱਚ ਸਮਾਂ ਦਿਓ, ਅਸੀਂ ਉਹਦਾ ਕੋਈ ਹੱਲ ਕੱਢਦੇ ਹਾਂ। ਨਹੀਂ ਹੱਲ ਨਿਕਲਦਾ ਤਾਂ ਫਿਰ ਅਸੀਂ ਉਹਦਾ ਦੱਸ ਦਿੱਤਾ ਵੀ ਜੋ ਸਾਡਾ ਅੱਜ ਪਲਾਨ ਸੀਗਾ ਬੀਬੀ ਇੰਦਰਜੀਤ ਕੌਰ ਮਾਨ ਦਾ ਘਰ ਘੇਰਨ ਲਈ, ਉਹ ਅਸੀਂ ਉਹਨਾਂ ਦੇ ਕਹਿਣ ਤੇ ਕੈਂਸਲ ਕੀਤਾ। ਦੁਬਾਰਾ ਵੀਹ ਦਿਨ ਦੇ ਬਾਅਦ ਇੱਥੇ ਵੱਡਾ ਧਰਨਾ, ਇਹ ਤਾਂ ਕੁਛ ਵੀ ਨਹੀਂ, ਇੱਕ ਟ੍ਰੇਲਰ ਦਿਖਾਇਆ ਇਹਨਾਂ ਨੂੰ। ਉਹ ਫਿਰ ਜਿੱਦਾਂ ਕਿਸਾਨੀ ਅੰਦੋਲਨ ਦਿੱਲੀ ਚੱਲਿਆ ਸੀ, ਇੱਦਾਂ ਸਾਡਾ ਧਰਨਾ ਲਗਾਤਾਰ ਉੱਥੇ ਜਾਰੀ ਰਹੂਗਾ ਦਿਨ ਰਾਤ।
ਭੈਣ ਜੀ, ਤੁਸੀਂ ਵੀ ਆਏ ਹੋ, ਕੀ ਤੁਹਾਡੇ ਨਾਲ ਤੁਹਾਡੇ ਉੱਤੇ ਵੀ ਪਰਚਾ ਹੋਇਆ ਜਾਂ
ਬ੍ਰਦਰ ਦੇ ਉੱਤੇ ਹੋਇਆ ਵਾ? ਬ੍ਰਦਰ ਦਾ ਨਾਮ ਗੁਰਵਿੰਦਰਦੀਪ ਸਿੰਘ ਹੈ, ਉਹਦੇ ਤੇ ਰੀਸੈਂਟਲੀ ਤਿੰਨ ਸੌ ਸੱਤ ਦਾ ਪਰਚਾ ਤੇ ਹੋਰ ਵੀ ਕਈ ਤਰ੍ਹਾਂ ਜਿੱਦਾਂ ਤਿੰਨ ਸੌ ਚੌਵੀ, ਤੇਈ, ਚੁਹੱਤਰ, ਪੈਂਤੀ, ਇੱਕ ਸੌ ਪੰਦਰਾਂ ਦੋ, ਇਹਦਾ ਕਾਫੀ ਪਤਾ ਨਹੀਂ ਕਿੰਨੀਆਂ ਕੁ ਧਾਰਾਵਾਂ ਲਾ ਕੇ ਜਿਹੜਾ ਕਿ ਉੱਤੇ ਪਰਚਾ ਕੀਤਾ ਗਿਆ।
ਇੱਦਾਂ ਦਾ ਕੀ ਕਰ ਦਿੱਤਾ ਜਿਹੜਾ ਇੰਨੀਆਂ ਧਾਰਾਵਾਂ ਲਾ ਦਿੱਤੀਆਂ?
ਵੀ ਨਹੀਂ ਕੁਝ ਕੀਤਾ ਕਰਕੇ ਤਾਂ ਕੀ ਲਗਾਈਆਂ ਇਹ, ਕਿਉਂਕਿ ਲੜਾਈ ਹੋਈ ਆ ਦੋ ਪਰਿਵਾਰਾਂ ਦੀ ਆਪਸ ਵਿੱਚ, ਭਰਾਵਾਂ ਦੀ, ਉਹਨਾਂ ਦੇ ਬੱਚਿਆਂ ਦੀ ਲੜਾਈ ਹੋਈ ਆ। ਉਹਨਾਂ ਦਾ ਘਰ ਪਿੰਡ ਦੇ ਦੂਸਰੀ ਸਾਈਡ ਤੇ, ਸਾਡਾ ਘਰ ਪਿੰਡ ਦੇ ਦੂਸਰੀ ਸਾਈਡ ਤੇ ਆ। ਉਹ ਮਤਲਬ ਸਿਆਸਤੀ ਦਬਾਅ ਦੇ ਵਿੱਚ ਅਨਸਰਾਂ ਵੱਲੋਂ ਰਲ ਮਿਲ ਕੇ ਜਿਹੜਾ ਕਿ ਉਹ ਬ੍ਰਦਰ ਮੇਰੇ ਦਾ ਨਾਂ ਵਿੱਚ ਜਿਹੜਾ ਕਿ ਪਾਇਆ ਗਿਆ ਆ। ਘਰੇ ਬੈਠੇ ਦਾ ਕੋਈ ਜਿਸ ਟਾਈਮ ਤੇ ਲੜਾਈ ਹੋਈ ਆ, ਮੈਂ ਵੀ ਜਿੱਦਾਂ ਜੌਬ ਕਰਦੀ ਆ, ਬਟ ਉਦੋਂ ਫਲੱਡ ਦਾ ਕਰਕੇ ਸਕੂਲ ਬੰਦ ਸੀਗੇ, ਮੈਂ ਵੀ ਘਰ 'ਚ ਸੀ, ਮੰਮਾ ਵੀ ਘਰ 'ਚ ਸੀ। ਮੇਰਾ ਜਦ ਕਿ ਇੱਕ ਕਜ਼ਨ ਬ੍ਰਦਰ ਆਇਆ ਹੋਇਆ ਸੀ, ਬ੍ਰਦਰ ਵੀ ਘਰ ਆ। ਜਿਸ ਟਾਈਮ ਤੇ ਉਹਨਾਂ ਦੀ ਲੜਾਈ ਹੋਈ ਆ, ਛੇ ਤਰੀਕ ਨੂੰ ਉਹਨਾਂ ਦੀ ਲੜਾਈ ਹੋਈ ਆ, ਸੱਤ ਤਰੀਕ ਨੂੰ ਰਾਤ ਨੂੰ ਇਹਨਾਂ ਨੇ ਗਿਆਰਾਂ ਵਜੇ ਪਰਚਾ ਕੱਟਿਆ ਵਾ। ਅੱਠ ਤਰੀਕ ਨੂੰ ਫੈਮਿਲੀ ਦਾ ਆਪਣੇ ਘਰ ਦੇ ਕੰਮਕਾਰ ਦੇ ਵਿੱਚ ਪਹਿਲਾਂ ਜਲੰਧਰ ਗਿਆ ਵਾ, ਫਿਰ ਨਕੋਦਰ ਉਹਨੇ ਮੰਮਾ ਦੀ ਮੈਡੀਸਨ ਵੀ ਲੈਣੀ ਸੀ, ਉਹ ਠੀਕ ਨਹੀਂ ਰਹਿੰਦੇ ਗਏ ਤੇ ਨਕੋਦਰ ਤੋਂ ਹੀ ਉਹਨੂੰ ਅਰੈਸਟ ਕਰ ਲਿਆ ਗਿਆ ਆ।
ਭੈਣ ਜੀ, ਤੁਹਾਡੇ ਨਾਲ ਇਦਾਂ ਦੀ ਕੀ ਦੁਸ਼ਮਣੀ ਹੋਊਗੀ ਐਮਐਲਏ ਦੀ ਵੀ ਜਿਹੜਾ ਸਪੈਸ਼ਲੀ ਤੁਹਾਡੇ ਤੇ ਤਿੰਨ ਸੌ ਸੱਤ ਦਾ ਜਾਂ ਇੰਨੀਆਂ ਧਾਰਾਵਾਂ ਹੋਰ ਲਾ ਕੇ ਪਰਚਾ ਕਰ ਦਿੱਤਾ? ਤੁਹਾਡੇ ਨਾਲ ਕੀ ਕੋਈ ਕਿਹੜੀ ਰੰਜਿਸ਼ ਹੈ ਇਦਾਂ ਦੀ?
ਰੰਜਿਸ਼ ਸਿੱਧੀ ਇੱਕ ਤਾਂ ਉਹਨਾਂ ਨੇ ਡਾਇਰੈਕਟਲੀ ਇਹ ਕਹੀ ਕਿ ਇਹ ਕਾਂਗਰਸੀ ਆ। ਇਹ ਰੰਜਿਸ਼ ਥੋੜੀ ਜਿਹੀ ਚਲੋ ਸਾਡੇ ਫੈਮਿਲੀ ਦੇ ਵਿੱਚ ਡਿਸਪਿਊਟ ਚੱਲਦੇ ਸੀ, ਉਹ ਸਾਡੇ ਆਪਣੇ ਪਰਸਨਲੀ ਸੀਗੇ ਪ੍ਰਾਪਰਟੀ ਨੂੰ ਲੈ ਕੇ, ਜਿਹਦੇ ਵਿੱਚ ਕਿ ਪਹਿਲਾਂ ਸਾਡੇ ਨਾਲ ਐਕਚੁਅਲੀ ਗੁਰਪ੍ਰਤਾਪ ਵਡਾਲਾ ਸਾਹਿਬ ਦੇ ਟਾਈਮ ਤੇ ਬਹੁਤ ਜ਼ਿਆਦਾ ਕੁਝ ਸਾਡੇ ਨਾਲ ਹੋਇਆ ਸੀ, ਪਰ ਬਹੁਤ ਜ਼ਿਆਦਾ ਧੱਕਾ ਹੋਇਆ। ਪਰ ਅਸੀਂ ਉਸ ਟਾਈਮ ਤੇ ਮੈਂ ਤੇ ਮੇਰੇ ਬ੍ਰਦਰ ਨੇ ਅਸੀਂ ਸਟੈਂਡ ਲੈ ਲਿਆ ਸੀ, ਤਾਂ ਸਾਡੇ ਕੋਰਟ ਦੇ ਵਿੱਚ ਕੇਸ ਚੱਲੇ ਸੀ ਜਿਹੜੇ ਕਿ ਮੋਸਟਲੀ ਸਾਡੇ ਫੇਵਰ ਦੇ ਵਿੱਚ ਗਏ ਆ, ਕਾਫੀ ਜਿਹੜੇ ਸੋਲਵ ਆਊਟ ਹੋ ਗਏ। ਜੇ ਅਸੀਂ ਸਹੀ ਸੀ, ਸਾਡੇ ਕੋਲ ਪੇਪਰ ਸੀ, ਉਸ ਟਾਈਮ ਤੇ ਸਾਡੇ ਨਾਲ ਇੱਥੋਂ ਤੱਕ ਕੀਤਾ ਗਿਆ ਸਾਡੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਗਈ ਸੀ, ਤੇ ਪਰ ਨਹੀਂ, ਅਸੀਂ ਫਿਰ ਵੀ ਫੈਮਿਲੀ ਨੇ ਸਟੈਂਡ ਲੈ ਲਿਆ, ਉਹ ਜਿਹੜੀ ਕਿ ਸਾਡੀ ਬਚ ਗਈ। ਉਹ ਜਿਹੜੇ ਕਿ ਇੱਕ ਰਸਤਾ ਜਾਂਦਾ ਸੀ ਜ਼ਮੀਨ 'ਚੋਂ, ਅਸੀਂ ਛੱਡ ਛੱਡ ਰਹੇ ਸੀ, ਸਾਨੂੰ ਧੱਕੇ ਨਾਲ ਰਸਤਾ ਵੀ ਬਲੌਕ ਕਰ ਦਿੱਤਾ ਗਿਆ ਸੀ। ਤੇ ਪਿਛਲੀ ਜ਼ਮੀਨ ਕਹਿੰਦੇ ਸੀ ਅਸੀਂ ਲੈਣੀ ਆ, ਵੀ ਅਸੀਂ ਆਪਣਾ ਸੈਲਰ ਵਗੈਰਾ ਜਿਹੜਾ ਆਲੂਆਂ ਵਾਲਾ ਕੀ ਹੁੰਦਾ ਉਹ ਲਗਾਉਣਾ ਆ, ਸਟੋਰ ਲਗਾਉਣਾ ਆ। ਉਸ ਟਾਈਮ ਮੇਰੇ ਦੋ ਬ੍ਰਦਰ, ਇੱਕ ਬ੍ਰਦਰ ਮੇਰਾ ਇੰਗਲੈਂਡ 'ਚ ਆ।
ਕਿੰਨੇ ਭਰਾ ਕਿੰਨੇ ਤੁਹਾਡੇ?
ਐਕਚੁਅਲੀ ਇਹ ਸਾਡੇ ਨਾਲ ਸਿਆਸਤੀ ਸਾਰਾ ਕੁਝ ਹੋਇਆ। ਮੇਰੇ ਬ੍ਰਦਰ ਦੇ ਪਾਪਾ ਦੀ ਡੈਥ ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕੀ ਅਪ੍ਰੈਲ ਨੂੰ ਹੋਈ ਆ, ਉਸ ਤੋਂ ਦੋ ਮਹੀਨੇ ਬਾਅਦ ਹੀ ਸਾਡੇ ਨਾਲ ਇਹ ਕੁਝ ਹੋਣ ਲੱਗ ਪਿਆ।
ਸਰ, ਤੁਸੀਂ ਵੀ ਆਏ ਹੋ, ਕਿ ਤੁਹਾਡੇ ਨਾਲ ਵੀ ਧੱਕਾ ਹੋਇਆ, ਤੁਹਾਡੇ ਤੇ ਵੀ ਪਰਚੇ ਹੋਏ ਆ?
ਸਾਡਾ ਭਾਜੀ ਅਸੀਂ ਏਜੰਟ ਨੂੰ ਇੱਥੇ ਪੇਮੈਂਟ ਦਿੱਤੀ ਅਠਾਈ ਲੱਖ ਰੁਪਇਆ ਕੈਨੇਡਾ ਭੇਜਣ ਦੀ, ਉਹਨੇ ਨਕਲੀ ਦਿੱਤਾ ਵੀਜ਼ਾ ਤੇ ਅਸੀਂ ਇੱਥੇ ਪਹਿਲੋਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ, ਉਹ ਇੱਥੇ ਡੀਐਸਪੀ ਨਕੋਦਰ ਦੇ ਆ ਗਈ। ਉਹਦੇ ਵਿੱਚ ਇਹਨਾਂ ਦੇ ਉਲਟ ਬੰਦਾ ਰਜਿੰਦਰ ਸਿੰਘ ਭੁੱਲਰ ਸ਼ਾਹਕੋਟ ਦਾ, ਲੋਹੀਆਂ ਦਾ, ਆਮ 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 ਪਾਰਟੀ ਵਾਲਿਆਂ ਦਾ, ਤੇ ਨਾਲੇ ਬੀਬੀ ਇਹਨਾਂ ਨੇ ਫੋਨ ਫਾਨ ਲਾ ਕੇ ਤੇ ਸਾਡਾ ਕੰਮ ਉਦੋਂ ਰੋਕਤਾ। ਸਾਡਾ ਪੰਜ ਛੇ ਮਹੀਨੇ ਇੱਥੇ ਲੜਕਿਆ ਰਿਹਾ, ਲੜਕਿਆ ਦਾ ਕੰਮ ਬਾਅਦ ਚ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਬੀਬੀ ਨੇ ਫੋਨ ਲਾ ਕੇ ਤੁਹਾਡਾ ਕੰਮ ਰੋਕਿਆ?
ਉਹ ਬੰਦਾ ਸਾਨੂੰ ਸ਼ਰੇਆਮ ਭੁੱਲਰ ਧਮਕੀਆਂ ਦਿੰਦਾ ਜੀ।
ਹੂੰ ਕੀ ਕਹਿ ਰਿਹਾ ਤੁਹਾਨੂੰ?
ਨਹੀਂ ਪੈਸੇ ਲੈਣ ਦੇਣੇ।
ਨਹੀਂ ਪਏ ਕਿੰਨੇ? ਅਠਾਈ ਲੱਖ ਰੁਪਇਆ?
ਅਠਾਈ ਲੱਖ ਰੁਪਈਆ ਜੀ। ਤੇ ਉਹ ਹੁਣ ਚਾਰ ਸੌ ਵੀਹ ਚਾਰ ਸੌ ਛੇ ਦਾ ਏਜੰਟ ਤੇ ਪਰਚਾ ਵੀ ਹੋ ਗਿਆ, ਢਾਈ ਮਹੀਨੇ ਹੋ ਗਿਆ, ਤੇ ਪੁਲਿਸ ਵਾਲੇ ਕਹਿੰਦੇ ਅਸੀਂ ਫੜ ਹੀ ਨਹੀਂ ਸਕਦੇ।
ਹੂੰ
ਢਾਈ ਮਹੀਨੇ ਹੋ ਗਏ ਪਰਚਾ ਕੱਟੇ ਨੂੰ, ਉੱਨੀ ਜੁਲਾਈ।
ਕੋਈ ਪੈਸਾ ਨਹੀਂ ਵਾਪਸ ਕੀਤਾ ਅਠਾਈ ਲੱਖ?
ਕੋਈ ਲੱਖ ਕੋਈ ਪੈਸਾ ਨਹੀਂ ਵਾਪਸ ਕੀਤਾ ਜੀ।
ਕੌਣ ਨਹੀਂ ਕਰਵਾਉਣ ਦਿੰਦਾ ਪੈਸੇ ਵਾਪਸ?
ਅਸੀਂ ਹੁਣ ਤਾਂ ਪਰਚਾ ਵੀ ਕਟਾਤਾ, ਪੁਲਿਸ ਫੜਨੀ ਨਹੀਂ ਜਾਂਦੀ ਬੰਦੇ ਨੂੰ। ਢਾਈ ਮਹੀਨੇ ਹੋ ਗਏ ਚਾਰ ਸੌ ਛੇ ਚਾਰ ਸੌ ਵੀਹ ਲੱਗੀ ਨੂੰ।
ਤੁਹਾਡੇ ਕੋਲ ਜਿਹੜੇ ਪੈਸੇ ਦਿੱਤੇ ਉਹਨਾਂ ਦਾ ਐਵੀਡੈਂਸ ਹੈਗਾ?
ਸਾਰਾ ਕੁਝ ਦਿੱਤਾ ਜੀ, ਪਰਚਾ ਕੱਟ ਹੋਇਆ, ਸਾਰਾ ਕੁਝ ਮੇਰੇ ਕੋਲ ਆ।
ਹਾਂਜੀ ਬਾਪੂ ਜੀ, ਤੁਹਾਡੇ ਤੇ ਵੀ ਕੋਈ ਪਰਚਾ ਵਗੈਰਾ ਹੋਇਆ?
ਪਰਚਾ ਮੇਰੇ ਲੜਕੇ ਤੇ ਆ।
ਅੱਛਾ ਜੀ।
ਟਰੈਕਟਰ ਫਿਲੌਰ ਤੋਂ ਆ ਰਿਹਾ ਸੀ ਨੂਰਮਹਿਲ ਦੇ ਲਾਗੇ, ਉਹ ਪਿਸ਼ਾਬ ਕਰਨ ਲਈ ਖੜਿਆ ਤੇ ਪਿੱਛੋਂ ਆਣ ਕੇ ਸਕੂਟਰੀ ਵਾਲਾ ਵਿੱਚ ਵੱਜਿਆ ਤੇ ਉਹਨੇ ਮੁੰਡੇ ਨੇ ਉਹਨੂੰ ਪਾਸੇ ਕਰਤਾ। ਉਹਨੂੰ ਕਿਹਾ ਵੀ ਉਹ ਉਦੋਂ ਤਾਂ ਠੀਕ ਸੀਗਾ, ਤੇ ਉਹਨਾਂ ਨੇ ਮੁੜ ਕੇ ਸਾਨੂੰ ਕਹਿੰਦੇ ਵੀ ਤੁਸੀਂ ਉਹ ਮਤਲਬ ਪਤਾ ਨਹੀਂ ਲੱਗਿਆ। ਜਦੋਂ ਪਤਾ ਲੱਗਿਆ ਅਸੀਂ ਘਰ ਗਏ ਉਹਨਾਂ ਦੇ, ਅਸੀਂ ਕਿਹਾ ਵੀ ਜਿੰਨੀ ਕੁ ਹੋ ਸਕੇ ਅਸੀਂ ਹੈਲਪ ਕਰਾਂਗੇ, ਵੀ ਕਿਸੇ ਬੰਦੇ ਸੱਟ ਲੱਗੀ ਆ ਉਹਦੀ ਹੈਲਪ ਕਰਾਂਗੇ। ਇਹਨਾਂ ਨੇ ਜਿਹੜੇ ਨਾਲ ਕੜਾਮ ਚੌਧਰੀ ਸੀਗੇ, ਇਹਨਾਂ ਰਲ ਕੇ ਕਿਹਾ ਵੀ ਪੰਜ ਲੱਖ ਤੋਂ ਘੱਟ ਨਹੀਂ ਅਸੀਂ ਕਰਨਾ। ਅਸੀਂ ਕਿਹਾ ਪਰਚਾ ਕਰ ਦਿਓ, ਫਿਰ ਹੋਰ ਕੀ ਕਰੋਗੇ ਤੁਸੀਂ, ਪਿੱਛੋਂ ਲੱਗਾ ਬੰਦਾ ਖੜੇ 'ਚ ਲੱਗਾ। ਤੇ ਇਹਨਾਂ ਨੇ ਤਿੰਨ ਸੌ ਸੱਤ ਹੋਰ ਕਈ ਧਾਰਾਵਾਂ ਲਾ ਕੇ ਹਨਾ, ਦਸ ਪੰਦਰਾਂ ਧਾਰਾਵਾਂ ਲਾ ਕੇ ਸਾਡੇ ਮੇਰੇ ਲੜਕੇ ਤੇ ਪਰਚਾ ਕੀਤਾ। ਉਹ ਅੰਦਰ ਰਹਿ ਕੇ ਆਇਆ ਇੱਕ ਮਹੀਨਾ ਤੋਂ ਕੋਰਟ ਹਾਈ ਕੋਰਟ ਤੋਂ ਜਾ ਕੇ ਫਿਰ ਉਹ ਜ਼ਮਾਨਤ ਚਲੋ ਹੋਈ ਆ, ਪਰ ਇਹਨਾਂ ਨੇ ਖੈਰ ਨਹੀਂ ਕੀਤੀ। ਡੀਐਸਪੀ ਨੇ ਪਹਿਲਾਂ ਵੀ ਚੌਦਾਂ ਤਰੀਕ ਨੂੰ ਇਹਨਾਂ ਨੂੰ ਪਤਾ ਲੱਗਿਆ ਵੀ ਫਲਾਣਾ ਟਰੈਕਟਰ ਆ, ਇਹਨਾਂ ਨੂੰ ਨਕੋਦਰ ਥਾਣੇ 'ਚ ਕੀਤਾ ਤੇ ਅਸੀਂ ਦਾਈਆ ਸਾਹਿਬ ਨੂੰ ਫੋਨ ਕੀਤਾ। ਅਸੀਂ ਕਿਹਾ ਵੀ ਅਸੀਂ ਵੀ ਅਸੀਂ ਕਾਂਗਰਸੀ ਵਰਕਰ ਆ, ਸਾਨੂੰ ਥੋੜ੍ਹਾ ਜਿਹਾ ਪੁਲਿਸ ਵਾਲੇ ਤੰਗ ਕਰ ਰਹੇ ਆ। ਇਹ ਇਹਨਾਂ ਨੇ ਕਿਹਾ ਵੀ ਚੱਲ ਕੋਈ ਨਹੀਂ, ਵੀ ਦੋ ਦਿਨ ਤੋਂ ਬਾਅਦ ਜਿੱਥੇ ਕਹੋਗੇ ਟਰੈਕਟਰ ਖੜ੍ਹਾ ਕਰ ਦਿਆਂਗੇ। ਇਹਨਾਂ ਨੇ ਉੱਦਣ ਹੀ ਰਾਤ ਕੱਢੀ ਆ ਤੇ ਦੂਜੀ ਰਾਤ ਨੂੰ ਇਹਨਾਂ ਨੇ ਬਾਰਾਂ ਵਜੇ ਜਾ ਕੇ ਸਾਨੂੰ ਇੰਨਾ ਡਿਸਟਰਬ ਕੀਤਾ ਨਾ, ਵੀਹ ਬੰਦੇ ਪੁਲਿਸ।
ਤੁਹਾਡੇ ਇਹ ਕਹਿਣ ਦੇ ਨਾਲ ਜ਼ਿਆਦਾ ਡਿਸਟਰਬ ਹੋ ਗਏ, ਡਿਸਟਰਬ ਕੀਤਾ ਗਿਆ ਤੁਹਾਨੂੰ ਵੀ ਤੁਸੀਂ ਇਹ ਕਹਿਤਾ ਵੀ ਅਸੀਂ ਕਾਂਗਰਸੀ ਵਰਕਰ
ਹਾਂ, ਬਸ ਕਹਿਤਾ ਬਸ ਵੀ ਕਾਂਗਰਸੀ ਵਰਕਰ ਹੈ।
ਜੇ ਸ਼ਾਇਦ ਨਾ ਕਾਂਗਰਸੀ ਵਰਕਰ ਕਹਿੰਦੇ ਤਾਂ ਬਚ ਜਾਂਦੇ,
ਬਚ ਸਕਦੇ ਸੀਗੇ, ਬਚ ਸਕਦੇ ਸੀਗੇ। ਤੇ ਉਹਨਾਂ ਨੂੰ ਇਹ ਪਤਾ ਹੀ ਸੀਗਾ, ਵੈਸੇ ਹੀ ਤਾਂ ਪਤਾ ਹੀ ਸੀਗਾ ਪਿੰਡੋਂ ਵੀ ਕੁਛ ਅਸੀਂ ਦੱਸਤਾ ਵੀ ਅਸੀਂ ਦਾਈ ਅਸਾਂ ਨੂੰ ਛਡਾਇਆ ਜੋ ਸੀ ਡੀਐਸਪੀ ਨੂੰ ਕਹਿਣ ਕੇ ਕਹਿ ਤੇ ਤਿੰਨ ਸੌ ਸੱਤ ਹੋਰ ਕਈ ਧਾਰਾਵਾਂ ਨਾਲ ਆ, ਤੁਸੀਂ ਦੇਖ ਬਸ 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 ਇਹ ਧਾਰਾਵਾਂ ਲਾ ਕੇ ਇਹਨਾਂ ਨੇ ਤੇ ਮੁੜ ਕੇ ਉੱਥੋਂ ਅੰਦਰ ਇੱਥੋਂ ਸੋਲਾਂ ਤਰੀਕ ਨੂੰ ਅਸੀਂ ਰਾਤ ਦੋ ਦਿਨ ਸਾਡੇ ਮੁੰਡਾ ਅੰਦਰ ਰਿਹਾ ਉੱਥੇ ਹਵਾਲਾਤ 'ਚ।
ਕੁਛ ਤੁਸੀਂ ਦੱਸਤਾ, ਐਕਸੀਡੈਂਟ ਕੇਸ ਦਾ ਤਿੰਨ ਸੌ ਸੱਤ ਬਣਾ
ਫਿਰ ਅਸੀਂ ਚਲੋ ਹਾਈ ਕੋਰਟ ਤੇ ਪਹੁੰਚ ਕੀਤੀ ਜਿੱਦਾਂ ਵੀ ਹੈਗੀ ਆ।
ਤੇ ਅਸੀਂ ਵੀ ਐਸਐਸਪੀ ਨੂੰ ਸੋਲਾਂ ਤਰੀਕ ਤਕਾਲਾ ਨੂੰ ਅਸੀਂ ਸੱਤ ਛੇ ਵਜੇ ਅਸੀਂ ਉੱਥੇ ਦੇ ਆਏ ਆ ਵੀ ਸਾਡੇ ਤੇ ਨਜਾਇਜ਼ ਪਰਚਾ ਹੋਣ ਲੱਗਾ ਸਰ, ਵੀ ਆਹ ਗੱਲ ਹੋ ਰਹੀ ਆ, ਤੇ ਉਹਦੀ ਕੋਈ ਸੁਣਾਈ। ਪੰਜ ਲੱਖ ਰੁਪਈਆ ਮੰਗਿਆ ਇਹਨਾਂ ਨੇ ਵੀ।
ਪੰਜ ਲੱਖ ਤੁਹਾਡਾ ਫੈਸਲਾ ਕਰਵਾਉਣ ਦੇ ਲਈ ਪਰਿਵਾਰ ਦੇ ਲਈ, ਜਾਂ ਵਿੱਚੋਂ ਕਿਸੇ ਅਫਸਰ ਨੇ ਮੰਗਿਆ ਤੁਹਾਡੇ?
ਇਹ ਨਾਲ ਅਫਸਰ ਵੀ ਰਲੇ ਹੋਏ ਸੀਗੇ, ਨਾਲ ਜਿਹੜੇ ਜਿਹੜੇ ਇਹਨਾਂ ਦੇ ਪ੍ਰਧਾਨ, ਚੇਅਰਮੈਨ ਵਗੈਰਾ ਵਗੈਰਾ ਹੈ ਨਾ ਸਾਰੇ, ਇਹ ਸਾਰਿਆਂ ਨੇ ਲੱਖ ਲੱਖ। ਅਸੀਂ ਕਿਹਾ ਸੀ ਵੀ ਅਸੀਂ ਉਹਨਾਂ ਨੂੰ ਘਰ ਜਾ ਕੇ ਦੇਵਾਂਗੇ, ਜੋ ਸਾਡੀ ਸਰਦਾ ਹੋਊਗਾ। ਅਸੀਂ ਘਰ ਜਾ ਕੇ ਉਹਨਾਂ ਨੂੰ ਕਹਾਂਗੇ ਵੀ ਸਾਡੀ ਮੁੰਡੇ ਦੀ ਚਲੋ ਗਲਤੀ ਹੋ ਜੇ, ਪਿੱਛੋਂ ਆਣ ਕੇ ਵੱਜਾ ਵੱਜਾ ਪਿੱਛੋਂ ਆਣ ਕੇ।
ਤੁਸੀਂ ਪਰਿਵਾਰ ਨਾਲ ਮਿਲਣ ਨਹੀਂ ਗਏ ਫੇ?
ਗਏ ਸੀ ਘਰ ਉਹਨਾਂ ਦੇ ਗਏ ਆ, ਪਰ ਪਰਿਵਾਰ ਨਾਲ ਤਾਂ ਮਿਲਣ ਵੀ ਗਏ ਆ, ਚਾਹ ਪੀ ਕੇ ਆਏ ਉੱਥੋਂ। ਅਸੀਂ ਕਿਹਾ ਵੀ ਅਸੀਂ ਦਿਹਾੜੀ ਡੰਗ ਚ ਕਰ ਦਿੰਨੇ ਆ। ਇਹ ਕਹਿੰਦੇ ਨਹੀਂ, ਪੰਜ ਲੱਖ ਰੁਪਈਆ ਤੁਸੀਂ ਲਿਆਓ ਤਾਂ ਤੁਹਾਡਾ ਅਸੀਂ ਛੱਡਣਾ ਹੈ।
ਨਹੀਂ, ਤੁਸੀਂ ਪਰਿਵਾਰ ਨਾਲ ਜੇ ਡਾਇਰੈਕਟ ਮਿਲ ਗਿਆ, ਉਹਨਾਂ ਨਾਲ ਤੁਹਾਡੀ ਗੱਲ ਨਹੀਂ ਹੋਈ?
ਫਿਰ ਘੜਾਮ ਚੌਧਰੀ ਨਹੀਂ ਨੇ ਮਿਲਣ ਦਿੰਦੇ ਸੀਗੇ, ਮੁੜ ਕੇ ਨਹੀਂ ਜਾਣ ਦਿੱਤਾ ਇਹਨਾਂ ਨੇ। ਮੁੜ ਕੇ ਤਾਂ ਉਹਨਾਂ ਪਰ ਫਿਰ ਚੱਕ ਕੇ ਲਿਆ ਮੁੰਡੇ ਨੂੰ, ਨੂਰਮਹਿਲ ਥਾਣੇ 'ਚ ਰਿਹਾ ਉਹ, ਹਵਾਲਾਟ ਦੇ ਵਿੱਚ ਰਿਹਾ ਦੋ ਦਿਨ।
ਹੁਣ ਹੁਣ ਕੀ ਤੁਹਾਡੀ ਜਿਹੜੀ ਇੱਥੇ ਆਏ ਆ, ਇਕੱਠੇ ਹੋਏ ਆ, ਜੇ ਤੁਹਾਡੇ ਪਰਚੇ ਰੱਦ ਹੋ ਗਏ ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਚ ਤੁਸੀਂ ਕੀ ਅਗਲਾ ਪ੍ਰੋਟੈਸਟ ਕਰੋਗੇ?
ਅਗਲਾ ਤੇ ਪ੍ਰੋਟੈਸਟ ਜੋ ਸਾਡੀ ਪਾਰਟੀ ਜੋ ਲਾਅ ਕਰੂਗੀ ਉਹਦੇ ਜੋ ਸਟੈਂਡ ਲੈਗੀ ਉਹਦੇ ਮਗਰ ਹੀ ਚੱਲਾਂਗੇ ਹੁਣ ਤਾਂ।
ਠੀਕ ਹੈ ਜੀ। ਹਾਂਜੀ ਬਜ਼ੁਰਗੋ, ਤੁਸੀਂ ਆਏ, ਤੁਹਾਡਾ ਕੀ ਕਹਿਣਾ?
ਸਾਡਾ ਆ ਦੇਖੋ ਜੀ, ਬੀਬੀ ਨੇ ਤੇ ਉਹ ਅਕਾਲੀ ਪਾਰਟੀ ਚੋਣ ਕੇ ਕੰਮ ਸਿੱਖ ਲਿਆ ਜੀ। ਸਰੋਪੇ ਪਵਾਓ, ਸ਼ਾਬਾਸ਼ੇ ਕਮਾਓ, ਸਰੋਪੇ ਨਹੀਂ ਪਵਾਓਗੇ ਤੇ ਜੇਲ੍ਹ ਜਾਓਗੇ ਜੀ। ਜਿਹੜਾ ਗੁਰਵਿੰਦਰਦੀਪ ਸਿੰਘ ਤੇ ਆ ਪਰਚਾ ਹੈ, ਬਿਲਕੁਲ ਸਰਾਸਰ ਧੱਕਾ ਕੀਤਾ ਸਾਡੇ ਨਾਲ, ਸਾਡੀ ਕੋਈ ਸੁਣਵਾਈ ਨਹੀਂ। ਜਿਹੜੇ ਮੌਜੂਦਾ ਐਸਐਚਓ ਸਾਹਿਬ ਆ, ਜਾ ਕੇ ਬਿਆਨ ਲੈ ਕੇ ਆਏ ਆ ਢੱਡਾ ਲੈਣਾ ਦਾ, ਜੋ ਵੀ ਲੜਾਈ ਦੋਵਾਂ ਭਰਾਵਾਂ ਦੀ ਹੋਈ ਆ ਜੀ, ਉਹਦੇ ਵਿੱਚ ਤਕਰੀਬਨ ਜਿੰਨੇ ਮੌਜੂਦਾ ਘਰ ਬਿਲਕੁਲ ਕੰਧ ਨਾਲ ਕੰਧ ਸਾਂਝੀ ਆ, ਸਾਰਿਆਂ ਨੇ ਬਿਆਨ ਦਿੱਤੇ ਆ ਕਿ ਦੇਖੋ ਜੀ, ਜਿਹੜਾ ਲੜਾਈ ਆ ਇਹਨਾਂ ਦੀ ਦੋਵਾਂ ਭਰਾਵਾਂ ਦੀ ਸੀ। Sub inspector on duty Darshan Lal ਜਿਹੜੇ ਆ, ਉਹਨਾਂ ਦੀ ਮਿਸਜ ਜਿਹੜੀ ਆ ਹਰਦੀਪ ਕੌਰ ਮੌਜੂਦਾ ਸਰਪੰਚ ਆ ਜੀ, ਔਰ ਉਹਨਾਂ ਦਾ ਜਿਹੜਾ ਬ੍ਰਦਰ ਆ ਰੇਸ਼ਮ ਲਾਲ, ਉਹ ਵਿਚਾਰਾ ਮਾਤੜਿਆ ਜੀ, ਤੇ ਬੱਚਿਆਂ ਦਾ ਝਗੜਾ ਸੀ ਜਿਹਨੂੰ ਲੈ ਕੇ ਉਹਨਾਂ ਦਾ ਆਪਸੀ ਝਗੜਾ ਵਧਿਆ। ਤੇ ਜਿਹੜਾ ਗੁਰਵਿੰਦਰਦੀਪ ਸਿੰਘ ਆ, ਜਿੱਤੇ ਤਿੰਨ ਸੌ ਸੱਤ, ਤਿੰਨ ਸੌ ਤੇਈ, ਚੌਵੀ, ਚਾਰ ਸੌ ਬਵੰਜਾ, ਅਠਵੰਜਾ ਲੱਗੀ ਆ, ਇਹ ਤੇ ਵਿਚਾਰਾ ਉਸ ਟਾਈਮ ਆਪਦੇ ਘਰ ਦੇ ਵਿੱਚ ਮੌਜੂਦ ਸੀ, ਪਿੰਡ ਤੋਂ ਦੂਸਰੇ ਪਾਸੇ ਲੈਂਦੇ ਪਾਸੇ, ਲੜਾਈ ਚੜ੍ਹਦੇ ਪਾਸੇ ਹੋਈ ਆ ਜੀ। ਅਸੀਂ ਇਸ ਚੀਜ਼ ਦੀ ਪੰਜਾਹ ਨਹੀਂ, ਸੌ ਨਹੀਂ, ਦੋ ਸੌ ਬੰਦਾ, ਤਿੰਨ ਸੌ ਬੰਦਾ ਸਹੁੰ ਦੇਣ ਨੂੰ ਤਿਆਰ ਆ ਕਿ ਗੁਰਵਿੰਦਰਦੀਪ ਸਿੰਘ ਲੜਾਈ ਦੇ ਵਿੱਚ ਹੈ ਹੀ ਨਹੀਂ ਸੀ। ਉਹ ਵਿਚਾਰਾ ਤੀਸਰੇ ਦਿਨ ਲੜਾਈ ਤੋਂ ਜਲੰਧਰ ਆਪਣੇ ਕੰਮ ਵਾਸਤੇ ਗਿਆ, ਉੱਥੋਂ ਜਦੋਂ ਨਕੋਦਰ ਆਇਆ, ਸਿਵਲ ਹਸਪੀਟਲ ਦੇ ਸਾਹਮਣੇ ਮੈਡੀਸਨ ਲੈਣ ਗਿਆ ਆਪਣੀ ਮਦਰ ਵਾਸਤੇ, ਉਹਨੂੰ ਉੱਥੋਂ ਹੀ ਅਰੈਸਟ ਪਾ ਲਈ, ਉਹਦਾ ਫੋਨ ਵੀ ਜ਼ਬਤ ਕਰ ਲਿਆ ਔਰ ਉਹਦਾ ਪਰਸ ਵੀ ਜ਼ਬਤ ਕਰ ਲਿਆ। ਉਹਨੇ ਪੁੱਛਿਆ ਵੀ ਮੇਰੇ ਕੇਸ ਜੁਰਮ ਦੇ ਵਿੱਚ ਤੁਸੀਂ ਅਰੈਸਟ ਪਾ ਰਹੇ ਆ? ਕਹਿੰਦੇ ਥਾਣੇ ਜਾ ਕੇ ਦੱਸਾਂਗੇ, ਬੀਬੀ ਦਾ ਹੁਕਮ ਹੈ, ਡਿਪਟੀ ਸਾਹਿਬ ਦਾ ਆਰਡਰ ਆ, ਇੱਥੇ ਕੁਛ ਨਹੀਂ ਦੱਸ ਸਕਦੇ। ਹੱਥ ਘੜੀ ਲਾ ਕੇ ਥਾਣੇ ਲੈ ਗਏ। ਉਹਨੇ ਥਰਡ ਪਰਸਨ ਦਾ ਕਿਸੇ ਦਾ ਫੋਨ ਲੈ ਕੇ ਗੁਰਵਿੰਦਰਦੀਪ ਸਿੰਘ ਨੇ ਘਰੇ ਆਪਣੀ ਸਿਸਟਰ ਨੂੰ ਦੱਸਿਆ ਕਿ ਮੇਰੀ ਪੁਲਿਸ ਨੇ ਅਰੈਸਟ ਪਾ ਲਈ ਆ, ਤੇ ਮੈਨੂੰ ਇਹ ਨਹੀਂ ਦੱਸਿਆ ਵੀ ਕਿਹੜੇ ਜੁਰਮ ਦੇ ਵਿੱਚ ਪਾਈ।
ਬੀਬੀ ਦਾ ਨਾਮ ਯੂਜ਼ ਕਰਕੇ ਉਹਨਾਂ ਨੇ ਬੰਦੇ ਨੂੰ ਅਰੈਸਟ ਕਰ ਲਿਆ
ਸ਼ਰੇਆਮ ਜੀ। ਹੁਣ ਦੇਖੋ, ਐਸਐਚਓ ਸਾਹਿਬ ਗਏ, ਮੌਕਾ ਦੇਖਿਆ, ਜਿੰਨੇ ਸਾਡੇ ਅੱਠ ਦਸ ਪਰਸਨ ਆ ਜਿਨ੍ਹਾਂ ਨੇ ਸੱਚੀ ਗਵਾਹੀ ਦਿੱਤੀ, ਜਿਹਨੂੰ ਕਹਿੰਦੇ ਰੱਬ ਨੂੰ ਯਾਦ ਕਰਕੇ, ਰੱਬ ਦੀ ਨਿਆਈ, ਕਿ ਮੌਕੇ ਤੇ ਆਹ ਵਾਰਦਾਤ ਹੋਈ ਆ ਜੀ।
ਹੁਣ ਦੇਖਿਆ ਕਿ ਐਸਐਚਓ ਸਾਹਿਬ ਨੇ ਗਵਾਹੀਆਂ ਲਈਆਂ, ਉੱਥੇ ਲਿਖਤੀ ਬਿਆਨ ਲਏ। ਉਹ ਜਦੋਂ ਦੇਖਿਆ ਕਿ ਉਹਨਾਂ ਦੇ ਖਿਲਾਫ ਜਾ ਰਹੇ ਆ ਵਿਰੋਧੀ ਧਿਰ ਦੇ, ਉਹਨਾਂ ਨੇ ਚੱਕ ਕੇ ਉਹ ਛੇਆਂ ਬੰਦਿਆਂ ਦੇ ਉੱਤੇ ਕੱਲ ਸੰਮਣ ਗਏ, ਸੱਤ ਇਕਵੰਜਾ ਦਾ ਪਰਚਾ ਦਰਜ ਕਰਤਾ ਜੀ।
ਸੱਤ ਇਕਵੰਜਾ ਦੇ
ਅੱਛਾ, ਜਿਨ੍ਹਾਂ ਨੇ ਮੁੰਡੇ ਦੇ ਹੱਕ ਦੇ ਵਿੱਚ ਗਵਾਹੀਆਂ ਦਿੱਤੀਆਂ?
ਗਵਾਹੀਆਂ ਦਿੱਤੀਆਂ ਹਾਂਜੀ, ਉਹਨਾਂ ਤੇ ਨਹੀਂ ਕੀਤੀਆਂ।
ਕੱਲੀਆਂ ਉਹਨਾਂ ਤੇ ਨਹੀਂ ਕੀਤਾ ਗਾ, ਗੁਰਵਿੰਦਰ ਤੇ ਵੀ ਕੀਤਾ ਨਾਲ। ਉਹ ਦੇਖੋ ਅਰੈਸਟ ਆ, ਉਹਦੇ ਤੇ ਵੀ ਕੀਤੀ ਹੈ,
ਗੁਰਵਿੰਦਰਦੀਪ ਸਿੰਘ ਦੇਖੋ ਜੇਲ੍ਹ ਦੇ ਵਿੱਚ ਬੰਦਾ ਆ, ਕੀ ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ ਕਿ ਇੱਕ ਬੰਦਾ ਜੇਲ੍ਹ ਦੇ ਵਿੱਚ ਵੀਹ ਦਿਨ ਤੋਂ ਬੈਠਾ, ਉਹ ਕਿੱਦਾਂ ਆਣ ਕੇ ਕਿਸੇ ਨੂੰ ਗਾਲੀ ਗਲੋਚ ਸੁਪਨੇ ਦੇ ਵਿੱਚ ਕਰ ਗਿਆ ਜੀ?
ਉਹਦੇ ਤੇ
ਔਰ ਗੁਰਵਿੰਦਰਦੀਪ ਸਿੰਘ ਜੇਲ੍ਹ ਦੇ ਵਿੱਚ ਬੈਠਾ, ਉਹਦੇ ਤੇ ਵੀ ਸੱਤ ਇਕਵੰਜਾ ਨਾਲ ਮੁਕੱਦਮਾ ਦਰਜ ਕਰਤਾ ਹੈ। ਕੱਲ ਸ਼ਾਮੀ ਪਿਆਦਾ ਗਿਆ।
ਪਿੰਡ ਕਿਹੜਾ ਪਿੰਡ ਦੱਸੂਗੇ?
ਢੱਡਾ ਢੱਡਾ ਲੈਣਾ ਜੀ, ਸਦਰ ਨਕੋਦਰ ਦੇ ਵਿੱਚ ਪੈਂਦਾ ਜੀ। ਮੇਰਾ ਨਾਲ ਹੀ ਪਿੰਡ ਢੱਡਾ ਹੁੰਦਾ ਲਿਆ, ਬਿਲਕੁਲ ਤਿੰਨ ਕੁ ਖੇਤ ਦਾ ਫਰਕ ਹੈ ਦੋਨਾਂ ਪਿੰਡਾਂ ਦਾ। ਸਾਡਾ ਆਪਸੀ ਭਾਈਚਾਰਾ ਪਰਿਵਾਰਕ ਤੌਰ ਤੇ ਬਹੁਤ ਪੁਰਾਣਾ, ਬਾਬੇ ਦਾ ਸਾਂਝ ਆ। ਫਿਰ ਹੁਣ ਗੱਲ ਇੱਥੇ ਅੜੀ ਆ ਜੀ, ਇਹ ਗਵਾਹੀਆਂ ਨਾ ਦਿਓ, ਅਸੀਂ ਸੱਤ ਇਕਵੰਜਾ ਕੈਂਸਲ ਕਰ ਦਿੰਦੇ ਆ ਜੀ। ਔਰ ਜਿਨ੍ਹਾਂ ਤੇ ਸੱਤ ਇਕਵੰਜਾ ਦਰਜ ਕੀਤੀ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਤੇ ਕੀਤੀ ਕਿਹਨੇ ਆ ਸੱਤ ਇਕਵੰਜਾ, ਜਦ ਕੋਈ ਭਾਜੀ ਝਗੜਾ ਹੀ ਨਹੀਂ ਹੋਇਆ, ਕੋਈ ਬੰਦਾ ਵੀ ਨਹੀਂ ਮੋਰੇ,
ਕੋਈ ਬੰਦਾ ਵੀ ਨਹੀਂ ਮੋਰੇ,
ਕਿਸੇ ਦੇ ਰਾਹੀਂ ਮਤਲਬ ਕੰਪਲੇਂਟ ਪਵਾਤੀ ਬਸ ਧੱਕੇਸ਼ਾਹੀ ਸਿੱਧੀ।
ਕੋਈ ਗਾਲੀ ਗਲੋਚ ਨਹੀਂ ਹੋਇਆ। ਗੁਰਵਿੰਦਰਦੀਪ ਸਿੰਘ ਨੂੰ ਅਰੈਸਟ ਪਾ ਕੇ, ਗੁਰਵਿੰਦਰਦੀਪ ਨੂੰ ਅਰੈਸਟ ਪਾ ਕੇ ਜੇਲ੍ਹ ਭੇਜਤਾ। ਉਹ ਤੋਂ ਬਾਅਦ ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਲੱਗੇ ਆ। ਐਸਐਚਓ ਸਾਹਿਬ ਗਏ, ਜਾ ਕੇ ਬਿਆਨ ਲੈ ਆਏ ਆ। ਤੇ ਕੱਲ ਉਹਨਾਂ ਨੇ ਦੇਖਿਆ ਵੀ ਅੱਜ ਧਰਨੇ ਦਾ ਰੱਖਿਆ, ਉਹ ਜਿਹੜੇ ਬੰਦੇ ਨੇ ਗਵਾਹੀ ਦਿੱਤੀ ਉਹ ਛੇਆਂ ਤੇ ਕੱਲ ਸੰਮਣ ਚਲੇ ਗਏ ਜੀ। ਆਣ ਕੇ ਕਹਿੰਦੇ ਐਸਡੀਐਮ ਸਾਹਿਬ ਦਾ ਆਰਡਰ ਆ, ਸਵੇਰੇ ਕੋਰਟ 'ਚ ਜ਼ਮਾਨਤਾਂ ਕਰਾਓ ਛੇ ਬੰਦੇ ਜਿਨ੍ਹਾਂ ਨੇ ਗਵਾਹੀਆਂ ਦਿੱਤੀਆਂ, ਕੋਈ ਥਰਡ ਪਰਸਨ ਤੇ ਨਹੀਂ।
ਹੁਣ ਤੁਸੀਂ ਕੀ ਚਾਹੁੰਦੇ ਇੱਥੇ ਵਿੱਚ ਸ਼ਾਮਲ?
ਅਸੀਂ ਇਹ ਚਾਹੁੰਦੇ ਹਾਂ, ਦੇਖੋ ਸਾਡੇ ਨਾਲ ਸਾਰੀ ਸਮੁੱਚੀ ਲੀਡਰਸ਼ਿਪ ਕਾਂਗਰਸ ਖੜੀ ਆ। ਅਸੀਂ ਚੌਥੀ ਪੀੜ੍ਹੀ 'ਚ ਕਾਂਗਰਸ ਨਾਲ ਵਿਚਰ ਰਹੇ ਆ, ਕਾਂਗਰਸੀ ਸੀ, ਹੈ ਵੀ ਆ ਤੇ ਰਵਾਂਗੇ ਵੀ।
ਤੇ ਉਸੇ ਕਰਕੇ ਤੁਹਾਡੇ ਤੇ ਪਰਚੇ ਹੋਏ।
ਹਾਂਜੀ, ਸਾਨੂੰ ਬੀਬੀ ਦਾ ਮੈਸੇਜ ਵੀ ਆਇਆ ਕਿ ਇਹਨੂੰ ਤਾਂ ਨਹੀਂ ਮੈਂ ਛਡਾਉਣਾ ਕਿ ਇਹ ਕੱਟੜ ਕਾਂਗਰਸੀ ਆ। ਅਗਲਾ ਮੈਸੇਜ ਇਹ ਆ ਕਿ ਵੀ ਅਸੀਂ ਕਾਂਗਰਸੀ, ਬਿਲਕੁਲ ਜੀ, ਪਰ ਅਸੀਂ ਬੀਬੀ ਦਾ ਕੋਈ ਮਾੜਾ ਕੀਤਾ ਤਾਂ ਨਹੀਂ।
ਬਦਲਾਖੋਰੀ ਦੀ ਭਾਵਨਾ।
ਅਸੀਂ ਪਾਰਟੀ ਨਾਲ ਖੜੇ ਆ ਤੇ ਹਿੱਕ ਠੋਕ ਕੇ ਖੜੇ ਆ, ਭਾਵੇਂ ਸੌ ਪਰਚਾ ਹੋ ਜਾਏ, ਭਾਵੇਂ ਹਜ਼ਾਰ ਹੋ ਜਾਏ। ਸਤੱਤਰ ਅਠੱਤਰ ਵਾਰੀ ਜਦੋਂ ਤੋਂ ਅਕਾਲੀ ਸਰਕਾਰ ਦਸ ਸਾਲ ਰਹੀ, ਉਹੀ ਬੰਦੇ ਝਾੜੂ 'ਚ ਪਲਟ ਕੇ ਚਲੇ ਗਏ। ਪੰਦਰਾਂ ਸਾਲਾਂ 'ਚ ਸਤੱਤਰ ਅਠੱਤਰ ਵਾਰੀ ਮੈਂ ਥਾਣੇ ਜਾ ਚੁੱਕਾ, ਮੇਰੇ ਕੋਲ ਕੱਲੇ ਕੱਲੇ ਪੇਪਰ ਪਏ ਆ ਜਿੰਨੀਆਂ ਮੇਰੇ ਤੇ ਕੰਪਲੇਨਾਂ ਹੋਈਆਂ। ਮੌਜੂਦਾ ਇਸੇ ਸਰਪੰਚ ਨੇ ਸਾਂਝੇ ਪੰਚਾਇਤੀ ਥਾਂ 'ਚ ਬਿਨਾਂ ਬੋਲੀ ਕਰਾਇਆ, ਬਿਨਾਂ ਮਨਜ਼ੂਰੀ ਤੋਂ ਰੁੱਖ ਵੱਢ ਕੇ ਵੇਚਤੇ ਬਾਰਾਂ ਹਜ਼ਾਰ ਦੇ।
ਹੂੰ
ਮੈਂ ਬੀਡੀਪੀਓ ਸਾਹਿਬ ਨੂੰ ਵੀਡੀਓ ਪਾਈ ਸ਼ਿਕਾਇਤ ਕੀਤੀ ਔਰ ਮੇਤੇ ਬੀਡੀਪੀਓ ਸਾਹਿਬ ਨੇ ਪੰਚਾਇਤ ਨਾਲ ਮਿਲ ਕੇ ਪਰਚਾ ਦੇ ਦਿੱਤਾ ਜੀ, ਇਹ ਸਰਕਾਰੀ ਕੰਮ 'ਚ ਵਿਘਨ ਪਾਉਂਦਾ। ਦੱਸੋ ਹੈ ਕੋਈ ਇਨਸਾਫ? ਤਾਨਾਸ਼ਾਹੀ ਸਰਕਾਰ ਆ ਇਹ।
ਜਿਹੜਾ ਬੋਲੂ ਉਹ ਤੇ ਪਰਚਾ।
ਬਸ ਜੀ, ਕੋਈ ਗੱਲ ਨਹੀਂ, ਪਰਚਿਆਂ ਨੂੰ ਜੰਮੇ ਆ, ਫਿਰ ਕੀ ਹੋਇਆ, ਜੰਮੇ ਘਰੇ ਆ, ਪਲੇ ਥਾਣਿਆਂ ਕਚਹਿਰੀਆਂ 'ਚ ਹੀ ਆ। ਅੱਜ ਕਿਹੜਾ ਨਵਾਂ ਹੋਣਾ ਜੀ।
ਹਾਂਜੀ ਵੀਰ ਜੀ, ਤੁਸੀਂ ਵੀ ਆਏ ਹੋ, ਤੁਸੀਂ ਆਏ ਕਿੱਥੇ ਹੋ? ਪਹਿਲਾਂ ਤਾਂ ਆਪਣੀ ਪਹਿਚਾਣ ਦੱਸ ਦਿਓ, ਕਿੱਥੋਂ ਆਏ ਤੁਸੀਂ?
ਅਸੀਂ ਟੁੱਟ ਕਲਾਂ ਤੋਂ ਸਰਪੰਚ ਹਰਬੰਸ ਸਿੰਘ ਜੀ, ਮੌਜੂਦਾ ਸਰਪੰਚ।
ਮੌਜੂਦਾ ਸਰਪੰਚ ਹੋ? ਅੱਛਾ ਜੀ, ਤੁਹਾਡੇ ਤੇ ਵੀ ਕੋਈ ਪਰਚਾ ਵਗੈਰਾ?
ਇਹ ਸਾਡੇ ਪਿੰਡ ਤੇ ਪਹਿਲਾਂ ਤਾਂ ਇਹਨਾਂ ਨੇ ਜੀ ਆਹ ਜਿਹੜੀ ਮੈਡਮ ਆ ਇੰਦਰਜੀਤ ਕੌਰ, ਇਹਨੇ ਸਾਡੇ ਪਿੰਡ ਦੇ ਸਾਢੇ ਛੇ ਕਿੱਲੇ ਸੀ ਮੇਨ ਰੋਡ ਤੇ, ਪਹਿਲਾਂ ਤਾਂ ਉਹ ਉਹ ਕਿਸੇ ਕੰਪਨੀ ਨੂੰ ਵੇਚ ਦਿੱਤੀ।
ਹੂੰ
ਉਹ ਸਾਨੂੰ ਹਾਈ ਕੋਰਟ ਤੱਕ ਉੱਥੇ ਖੱਜਲ ਹੋਣਾ ਪਿਆ। ਪਹਿਲਾਂ ਬੀਡੀਪੀਓ, ਡੀਡੀਪੀਓ, ਡਾਇਰੈਕਟਰ ਤੱਕ ਅਸੀਂ ਗਏ। ਕਿਸੇ ਨੇ ਸਾਡੀ
ਇਹ ਬਹੁਤ ਵੱਡਾ ਦੋਸ਼ ਲਾ ਰਹੇ ਹੋ ਤੁਸੀਂ।
ਉਹ ਅਸੀਂ ਸੱਚ ਹੈ ਜੀ, ਜਿਹੜੀ ਗੱਲ ਸੱਚ ਹੈ ਉਹਨੇ ਤਾਂ ਸੱਚ ਹੀ ਰਹਿਣਾ।
ਇਹਦੇ ਪੇਪਰ ਵਗੈਰਾ ਹੈਗੇ ਤੁਹਾਡੇ ਕੋਲ?
ਸਾਰਾ ਕੁਝ ਹੈਗਾ, ਪੇਪਰ ਹੈਗਾ, ਕੇਸ ਚੱਲਿਆ, ਸਾਡੇ ਹੱਕ 'ਚ ਹੋਇਆ, ਹਾਈ ਕੋਰਟ ਤੱਕ ਅਸੀਂ ਗਏ, ਫਿਰ ਪੰਚਾਇਤ ਦੇ ਹੱਕ 'ਚ ਹੋਇਆ ਕੇਸ।
ਫਿਰ ਪਬਲਿਕ ਦੇ ਸਾਹਮਣੇ ਤੁਸੀਂ ਕਿਉਂ ਨਹੀਂ ਇਹ ਗੱਲ ਰੱਖੀ?
ਕਾਹਦੀ ਜੀ?
ਜਿਹੜੀ ਤੁਸੀਂ ਕਹਿ ਰਹੇ ਹੋਗੇ।
ਅਸੀਂ ਪਬਲਿਕ ਦੇ ਸਾਹਮਣੇ ਸਾਰਿਆਂ ਦੇ ਰੱਖੀ, ਸਾਰਿਆਂ ਨੂੰ।
ਅੱਜ ਵੀ ਰੱਖਣੀ ਚਾਹੀਦੀ ਸੀ ਸਾਨੂੰ।
ਅੱਜ ਵੀ ਰੱਖੀ।
ਹੁਣ ਲੈਂਦੇ ਪੇਪਰ ਨਾਲ ਤੁਸੀਂ?
ਨਹੀਂ, ਅੱਜ ਪੇਪਰ ਨਹੀਂ ਲੈਂਦੇ ਕੋਈ। ਹੁਣ ਤਾਂ ਉਹ ਸਾਡੇ ਨਾਲੇ ਪੰਚਾਇਤ ਦੇ ਹੱਕ 'ਚ ਹੋ ਗਿਆ। ਫਿਰ ਦੋ ਇਦਾਂ ਦੇ ਕੇਸ ਹੋਏ ਜਿਹੜੇ ਦੋ ਮੁੰਡੇ ਵੱਢੇ, ਉਹ ਦੋ ਦੋ ਮਹੀਨੇ ਇਹਨਾਂ ਦੇ ਪੁਲਿਸ ਦੇ ਮਗਰ ਫਿਰਦੇ ਰਹੇ, ਪਰ ਇਹਨੇ ਬੀਬੀ ਨੇ ਕਿਸੇ ਨੂੰ ਰੇ- ਰੇਡ ਕਰਨ ਤੱਕ ਨਹੀਂ ਕੀਤਾ। ਜਦੋਂ ਸਾਡਾ ਕੋਈ ਬੰਦਾ ਉੱਥੇ ਹੁੰਦਾ ਵੀ ਨਹੀਂ, ਉਹਨੂੰ ਚੱਕ ਕੇ ਉਹਦੇ ਹੀ ਪਰਚਾ ਦੇ ਦਿੰਦੇ। ਜਿਹੜਾ ਕੋਈ ਸਾਡਾ ਬੰਦੇ ਨੂੰ ਵੱਢ ਕੇ ਜਾਂਦੇ, ਉਹ ਉਹ ਤੇ ਕੋਈ ਰੇਟ ਵੀ ਨਹੀਂ ਕਰਦੇ। ਫੜਨਾ ਤਾਂ ਉਹਨੂੰ ਦੂਰ ਦੀ ਗੱਲ।
ਤੁਹਾਡੇ ਪਿੰਡ 'ਚ ਵੱਢ ਵਢਾਂਗਾ ਹੀ ਹੋਈ ਜਾਂਦਾ?
ਬਿਲਕੁਲ ਜੀ, ਦੋ- ਦੋ ਕੇਸ ਇਦਾਂ ਦੇ ਹੋਏ ਜਿਹੜੇ ਹੁਣ ਵੀ ਮੁੰਡਾ ਹਜੇ ਹਸਪਤਾਲ ਸੀਗਾ, ਤੇਰਾਂ ਤਰੀਕ ਦੀ ਲੜਾਈ ਹੋਈ ਆ, ਪਤਾ ਵੀ ਲੱਗ ਗਿਆ ਪੁਲਿਸ ਨੂੰ ਵੀ ਆਹ ਬੰਦਿਆਂ ਨੇ ਵੱਢਿਆ, ਪਰ ਪੁਲਿਸ ਨੇ ਹਜੇ ਤੱਕ ਉੱਥੇ ਕੋਈ ਕਾਰਵਾਈ ਨਹੀਂ ਕੀਤੀ।
ਉਹ ਕਿਉਂ ਨਹੀਂ ਹੋ ਰਹੀ?
ਉਹ ਬਸ ਬੀਬੀ ਦਾ ਕਹਿਣਾ ਵੀ ਉੱਥੇ ਕਾਂਗਰਸੀ ਸਰਪੰਚ ਹੈ, ਨਹੀਂ ਕੁਝ ਕਰਨਾ।
ਜੇ ਕਿਤੇ ਆਮ ਆਦਮੀ ਪਾਰਟੀ ਦਾ ਹੁੰਦਾ ਫਿਰ?
ਫਿਰ ਤਾਂ ਚੱਕ ਕੇ ਚਾਰ ਹੋਰ ਠੋਕ ਦੇਣੇ ਸੀ, ਫਿਰ ਸਾਰਾ ਪਿੰਡ ਉੱਥੇ।
ਫਿਰ ਤਿੰਨ ਸੌ ਸੱਤ ਇਕਵੰਜਾ ਵਾਲਿਆਂ ਤੇ ਤਿੰਨ ਸੌ ਸੱਤ ਲਾ ਦਿੰਦੇ ਆ, ਆਮ ਆਦਮੀ ਪਾਰਟੀ ਦਾ ਹੁੰਦਾ।
ਸੱਤ ਇਕਵੰਜਾ ਕਰਤਾ ਜੀ ਇਹਨਾਂ ਨੇ।
ਇਹ ਤਾਂ ਹਾਂ, ਜਿੱਥੇ ਤੇਈ ਦੇ ਰਿਜ਼ਲਟ।
ਤੇ ਜਿਹੜੇ ਤੁਸੀਂ ਦੋਸ਼ ਲਾ ਰਹੇ ਹੋ, ਕੀ ਸਾਨੂੰ ਤੁਸੀਂ ਉਹਦੇ ਘਰ ਜਾ ਕੇ, ਅਸੀਂ ਤੁਹਾਨੂੰ ਨੰਬਰ ਦੇ ਦਿੰਨੇ, ਤੁਸੀਂ ਫੋਟੋਆਂ ਭੇਜ ਦੋਗੇ ਸਾਨੂੰ ਉਹਨਾਂ ਦੀ?
ਬਿਲਕੁਲ ਭੇਜ ਦਿਆਂਗੇ ਜੀ। ਜੋ ਜੋ ਵੀ ਸਾਡੇ ਕੋਲ ਡਾਕੂਮੈਂਟ ਸਾਰੇ ਹੈਗੇ ਆ, ਅਸੀਂ ਉਹਦੀਆਂ ਕਾਪੀਆਂ ਭੇਜਾਂਗੇ ਤੁਹਾਨੂੰ।
ਠੀਕ ਹੈ ਜੀ। ਵੀਰ ਜੀ, ਤੁਸੀਂ ਵੀ ਆਏ ਹੋ, ਕੀ ਤੁਹਾਡੇ ਤੇ ਵੀ ਕੋਈ ਇਦਾਂ ਦਾ ਜਿਹੜਾ ਪਰਚਾ ਵਗੈਰਾ ਹੋਇਆ?
ਨਹੀਂ ਭਾਜੀ, ਮੈਂ ਨਾ ਸਾਬਕਾ ਸਰਪੰਚ ਆ ਪਿੰਡ ਗਿੱਲਾਂ ਤੋਂ, ਮੇਰੇ ਤੇ ਪਰਚਾ ਨਹੀਂ ਹੋਇਆ। ਇਹ ਬੰਦੇ ਨਾ ਇਹ ਇਹ ਬੰਦੇ ਹੈਗੇ ਆ ਸਾਡੇ ਪਿੰਡ ਸਫਾਈ ਸੇਵਕ।
जमादार बंदा हूँ जी, मैं सबकी सफाई करता हूँ, सांझी बंदा हूँ सारे का। तो वो मैंने लिखारी सी जी होदी, वो होदी लिख कर दी है, वो बारह सौ के हिसाब ना होदी लिखारी मैंने दस होदी जी। उन्होंने मैंने पैसे मांगे, उन्होंने कहता तेन पैसे लेनी तो उधर काम करने नहीं जाना है, तो उधर करना है तो इधर नहीं आना है।
ਕਿੱਧਰ ਉਧਰ ਮਤਲਬ ਦੂਸਰੀ ਪਾਰਟੀ ਦਾ ਕੰਮ ਨਹੀਂ ਕਰਨਾ?
हाँ जी।
ਮੈਂ ਜੀ ਸਰਪੰਚ ਆ ਸਾਬਕਾ।
तो मेरा मतलब ये है कहने का, वो पैसे भी रोक लिए, चौ मुंडे के नाम मेरे के नाम पर्चा है। एक मुंडे नू बीस दिन, एक महीना, आज पाँच दिन हो गए जेल ते।
ਕਿੰਨੇ ਮੁੰਡਿਆਂ ਤੇ ਪਰਚਾ ਤੁਹਾਡੇ?
चार चौ मुंडे थे जी।
ਚਾਰ ਮੁੰਡੇ, ਚਾਰਾਂ ਤੇ ਪਰਚਾ?
चारों ते पर्चा है।
ਚਾਰ ਮੁੰਡੇ ਤੁਹਾਡੇ?
हाँ जी।
ਸਾਰਿਆਂ ਤੇ ਪਰਚਾ?
हाँ, सारे ते पर्चा है जी।
ਤੁਹਾਨੂੰ ਤਾਂ ਫਿਰ ਇੱਥੇ ਕੰਮ ਕਰਨਾ ਭਾਰੀ ਪੈ ਗਿਆ।
काम करना, रोटी ਅਸੀਂ तो रोटी में तरसदी, ਬੁੱਕ ਬੁੱਕ ਆਟਾ ਇਕੱਠਾ ਕਰ ਦੀ, ਕੋਈ ਦੇ ਦਿੰਦਾ, ਕੋਈ ਦੇ ਨਹੀਂ ਦਿੰਦਾ, ਕੰਮ ਹੀ ਨਹੀਂ।
ਕਿਹੜੀ ਧਾਰਾ ਲੱਗੀ ਉਹਨਾਂ ਤੇ?
ਬਈ ਮੈਂ ਪੜ੍ਹਾ ਲਿਖਾ ਨਹੀਂ, ਧਾਰ ਫਾਰਨ ਕੀ ਮੁਝੇ ਕੋਈ
ਭਾਜੀ, ਕਿਹੜੀ ਧਾਰਾ ਲੱਗੀ?
ਧਾਰਾ ਜੀ ਦੇਖੋ ਜੀ, ਉੱਥੇ ਨਾ ਕੋਈ ਅ, ਨਜੈ- ਇਹ ਕਰ ਰਿਹਾ ਸੀਗੇ, ਕੋਈ ਪੰਚਾਇਤ ਨਾ ਕਰ ਰਹੀ ਸੀ ਪਿੰਡ ਦੇ ਵਿੱਚ ਕੋਈ ਪੰਚਾਇਤੀ ਕੰਮ, ਉਹ ਬੰਦੇ ਕੰਮ ਰੋਕਣ ਵਾਲੇ ਬੰਦੇ ਦੂਸਰੇ ਸੀਗੇ ਤੇ ਉਹ ਉੱਥੇ ਬੈ- ਉਸੇ ਬੈਗ 'ਚ ਪਹਿਲਾਂ ਇਹਨਾਂ ਇਹਨਾਂ ਨਾਲ ਇਹਨਾਂ ਨੂੰ ਉਹਨਾਂ ਨੇ ਕਿਹਾ, ਮੈਂ ਜੀ ਸਾਬਕਾ ਸਰਪੰਚ, ਵੀ ਜੇ ਤੁਸੀਂ ਸਾਬਕਾ ਸਰਪੰਚ ਦੇ ਘਰਾਂ ਮੂਹਰੇ ਬੁਹਾਰੀ ਫੇਰਨੀ ਜਾਂ ਉਹਦੀਆਂ ਹੌਦੀਆਂ ਸਾਫ਼ ਕਰਨੀਆਂ ਤੇ ਫਿਰ ਅਸੀਂ ਤੁਹਾਨੂੰ ਨਹੀਂ ਪਿੰਡ 'ਚ ਰੱਖਣਾ। ਇਸ ਬੇਸ ਦੇ ਕਰਕੇ ਫੇਰ ਵੀ ਹਟੇ ਨਹੀਂ। ਇਸ ਬੇਸ ਦਾ ਕਰਕੇ ਨਾ ਇਹਦੇ ਨਾਲ ਧੱਕੇਸ਼ਾਹੀ ਕ- ਕੀਤੀ ਆ ਜੀ ਉਹਨਾਂ ਨੇ। ਹਾਂਜੀ, ਚਾਰਾਂ ਮੁੰਡਿਆਂ ਦੇ ਇਹਨਾਂ ਦੇ ਦੂਜਿਆਂ ਦਾ ਝਗੜਾ ਸੀ ਉਸ ਵੇਲੇ।
ਕੋਈ ਜੇਲ੍ਹ 'ਚ ਵੀ ਆ ਚਾਰਾਂ ਦੇ?
ਹਾਂਜੀ ਹਾਂਜੀ, ਇੱਕ ਇੱਕ ਮੁੰਡਾ ਜੇਲ੍ਹ 'ਚ ਹੈ ਜੀ, ਇੱਕ ਮੁੰਡਾ ਜੇਲ੍ਹ 'ਚ ਹੈ ਜੀ, ਇੱਕ ਮਹੀਨਾ ਤੇ ਪੰਜ ਛੇ ਦਿਨ ਹੋ ਗਏ ਜੀ ਉਹਨਾਂ ਨੂੰ। ਹਾਂਜੀ।
ਭਾਜੀ, ਅਸੀਂ ਜਿੰਨੇ ਵੀ ਬੰਦਿਆਂ ਦੇ ਨਾਲ ਗੱਲਬਾਤ ਕੀਤੀ, ਇਹ ਤਾਂ ਮੈਨੂੰ ਲੱਗਦਾ ਪਰਚੇ ਮੁੱਕ ਜਾਣੇ, ਹੁਣ ਤਾਂ ਪਰਚੇ ਮੁੱਕ ਗਏ ਹੋਣੇ ਜਿੰਨੇ ਬੰਦਿਆਂ ਤੇ ਕਰਦੇ।
ਬਿਲਕੁਲ ਜੀ, ਦੁਖੀ ਲੋਕ ਇੱਥੇ ਆਏ। ਇਦਾਂ ਦਾ ਸਿਸਟਮ ਬਹੁਤ ਘੱਟ ਦੇਖਿਆ ਸੀਗਾ ਕਦੀ ਵੀ। ਸਰਕਾਰਾਂ ਜਿੰਨੀਆਂ ਵੀ, ਅਕਾਲੀ ਦਲ ਦੀ ਵੀ, ਕਾਂਗਰਸ ਦੀ ਵੀ ਸਰਕਾਰ ਆਉਂਦੀ ਰਹੀ ਆ, ਪਰ ਇਹਨਾਂ ਨੇ ਜਿਹੜੇ ਦਬਾਅ ਪਾ ਪਾ ਕੇ ਲੋਕਾਂ ਨੂੰ ਆਪਦੇ ਨਾਲ ਜੋੜਨਾ ਚਾਹੁੰਦੇ ਆ, ਪਰ ਇਦਾਂ ਮੈਂ ਬੀਬੀ ਨੂੰ ਦੱਸਣਾ ਚਾਹੁੰਦਾ, ਇਦਾਂ ਕੋਈ ਵੋਟ ਜੁੜਦੀ ਨਹੀਂ, ਇਦਾਂ ਟੁੱਟਦੀਆਂ ਹੁੰਦੀਆਂ।
ਇਹ ਤਾਂ ਕੱਟੜ ਇਮਾਨਦਾਰ ਸਰਕਾਰ ਆ, ਆਪਣੇ ਆਪ ਨੂੰ ਇਮਾਨਦਾਰ ਦੱਸਦੇ ਆ, ਕੱਟੜ ਇਮਾਨਦਾਰ ਦੀ ਸਰਕਾਰ ਆ।
ਪੰਜਾਬ ਦਾ ਭਾਜੀ ਬੇੜਾ ਗਰਕ ਕਰਤਾ ਇਹਨਾਂ ਨੇ। ਇਹ ਜਿਹੜੀ ਇਮਾਨਦਾਰ ਸਰ ਲੋਕਾਂ ਨੂੰ ਝੂਠੇ ਵਾਅਦੇ ਕਰਕੇ, ਬਹੁਤ ਜ਼ਿਆਦਾ ਝੂਠ ਬੋਲ ਕੇ, ਲਾਰੇ ਲਾ ਕੇ ਲੋਕਾਂ ਨੂੰ ਮਗਰ ਲਾ ਲਿਆ, ਪਰ ਐਡੀ ਮਾੜੀ ਸਰਕਾਰ, ਇਹਨਾਂ ਦੇ ਹਾਲਾਤ ਵੀ ਬਹੁਤ ਮਾੜੇ ਹੋਣਗੇ। ਮੈਂ ਕਿਹਾ ਦੋ ਹਜ਼ਾਰ ਸਤਾਈ ਆਉਂਦੇ ਲੋਕ ਦੱਸਣਗੇ ਇਹਨਾਂ ਨੂੰ ਵੀ ਕਿਹੜੇ ਭਾਅ ਵਿਕਦੀ ਹੁੰਦੀ ਹੈ।
ਸੋ ਇਹ ਸਨ ਹਲਕਾ ਨਕੋਦਰ ਦੇ ਲੋਕ, ਪੰਚ ਵੀ ਆ, ਸਰਪੰਚ ਵੀ ਆ ਤੇ ਵਿੱਚ ਆਮ ਲੋਕ ਵੀ ਆ, ਜਿਨ੍ਹਾਂ ਦੇ ਉੱਤੇ ਪਰਚੇ ਹੋਏ ਆ। ਇਹਨਾਂ ਦਾ ਕਹਿਣਾ ਹੈ ਕਿ ਸਾਡੇ ਤੇ ਧੱਕੇਸ਼ਾਹੀ ਹੋਈ ਆ, ਧੱਕੇ ਦੇ ਨਾਲ ਸਾਡੇ ਤੇ ਪਰਚੇ ਹੋਏ ਆ। ਪਰਚੇ ਵੀ ਇਸ ਲਈ ਹੋਏ ਆ ਕਿ ਅਸੀਂ ਦੂਸਰੀ ਪਾਰਟੀ ਤੋਂ ਸੀ, ਕਿ ਦੂਸਰੀ ਪਾਰਟੀ ਦੀ ਸਪੋਰਟ ਦੇ ਵਿੱਚ ਸੀ। ਤੇ ਇਹ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ। ਅੱਗੇ ਤੁਹਾਡੇ ਕੀ ਵਿਚਾਰ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਰਾਹੀਂ ਜ਼ਰੂਰ ਦਿਓ। ਬਣੇ ਰਹੋ ਟੀਵੀ ਐਨਆਰਆਈ ਦੇ ਨਾਲ। ਅਸੀਂ ਪਹੁੰਚੇ ਹਾਂ ਬੀਬੀ ਮਾਨ ਜੀ ਦੇ ਕੋਲ। ਬੀਬੀ ਜੀ, ਤੁਹਾਡੇ ਤੇ ਕਾਂਗਰਸੀ ਧੱਕੇਸ਼ਾਹੀ ਦੇ ਦੋਸ਼ ਲਾ ਰਹੇ ਆ, ਅੱਜ ਧਰਨਾ ਵੀ ਲਾਇਆ, ਕਹਿ ਰਹੇ ਸਾਡੇ ਤੇ ਧੜਾ ਧੜ ਪਰਚੇ ਕਰਵਾ ਰਹੇ ਆ। ਕੀ ਇਹ ਤੁਸੀਂ ਸੱਚ ਸੱਚਮੁੱਚ ਫੋਨ ਕਰ ਕਰਕੇ ਥਾਣੇ 'ਚ ਪਰਚੇ ਕਰਵਾ ਰਹੇ ਹੋ?
ਹਾਂ, ਇਹ ਕੋਈ ਨਵੀਂ ਗੱਲ ਤੇ ਹੈ ਨਹੀਂ। ਹਮੇਸ਼ਾ ਵਿਰੋਧੀ ਧਿਰ ਇਹੀ ਕਹਿੰਦੀ ਹੁੰਦੀ ਕਿ ਜੀ ਸਾਡੇ ਨਾਲ ਨਜਾਇਜ਼ ਹੋ ਗਈ, ਸਾਡੇ ਤੇ ਨਜਾਇਜ਼ ਪਰਚੇ ਹੋ ਗਏ, ਇਹ ਹੋ ਗਿਆ, ਉਹ ਹੋ ਗਿਆ। ਔਰ ਮੈਂ ਕਦੀ ਵੀ ਇਹ ਸੋਚ ਕੇ ਕਿ ਲੜਾਈ ਕਿਹੜੀਆਂ ਧਿਰਾਂ ਦੀ ਹੋਈ ਆ ਜਾਂ ਲੜਾਈ ਕਿੰਨੀ ਸੰਜੀਦਾ ਆ, ਉਹਦੇ ਵਿੱਚ ਕਿਹੜੇ ਕਿਹੜੇ ਪਾਰਟਨਰ ਨੇ, ਕੌਣ ਅਕਾਲੀ ਆ, ਕੌਣ ਕਾਂਗਰਸੀ ਆ, ਕੌਣ ਆਮ ਆਦਮੀ ਪਾਰਟੀ ਦਾ ਆ, ਇਹ ਸਾਰੀਆਂ ਚੀਜ਼ਾਂ ਮੇਰੀ ਸੋਚ ਦਾ ਹਿੱਸਾ ਨਹੀਂ ਹੁੰਦੀਆਂ। ਜਦੋਂ ਅਸੀਂ ਕੋਈ ਕੋਈ ਇਹੋ ਜਿਹੀ ਲੜਾਈ ਹੁੰਦੀ ਹੈ, ਮੇਰੀ ਪਹਿਲੀ ਤਰਜੀਹ ਜਿਹੜੀ ਆ ਉਹ ਰਾਜੀਨਾਮੇ ਦੀ ਹੁੰਦੀ ਹੈ। ਜਦੋਂ ਰਾਜੀਨਾਮੇ ਨਹੀਂ ਹੁੰਦੇ ਜਾਂ ਕੋਈ ਬੰਦੇ ਲੋਕ ਜਿਹੜੇ ਨੇ ਉਹਨਾਂ ਨੇ ਆਪਣੇ ਕੋਈ ਰਾਜਸੀ ਹਿੱਤ ਸਾਧਣੇ ਹੁੰਦੇ ਆ, ਫਿਰ ਉਹ ਰਾਜੀਨਾਮਾ ਜਿਹੜਾ ਉਹ ਫੇਲ ਹੁੰਦਾ, ਉਸ ਤੋਂ ਬਾਅਦ ਜਾ ਕੇ ਪਰਚਾ ਹੁੰਦਾ। ਔਰ ਇਹ ਇਲਜ਼ਾਮ ਜਿਹੜੇ ਨਾ ਬਿਲਕੁਲ ਹੀ ਬੇਬੁਨਿਆਦ।
ਜੀ, ਉਹ ਕਹਿ ਰਹੇ, ਕਾਂਗਰਸੀ ਕਹਿ ਰਹੇ ਕਿ ਬਦਲਾਖੋਰੀ ਦੀ ਨੀਤੀ ਦੇ ਨਾਲ ਸਾਡੇ ਤੇ ਪਰਚੇ ਕਰਵਾਏ ਜਾ ਰਹੇ ਕਿਉਂਕਿ ਅਸੀਂ ਕਾਂਗਰਸੀ ਹਾਂ।
ਬਦਲਾਖੋਰੀ ਕੀ ਹੁੰਦੀ ਹੈ ਇਹ ਇਹੀ ਲੋਕ ਜਾਣਦੇ ਆ, ਕਾਂਗਰਸ ਨੂੰ ਪਤਾ ਹੈ ਬਦਲਾਖੋਰੀ ਕੀ ਹੁੰਦੀ ਹੈ। ਮੇਰਾ ਬਦਲਾ ਕਿਸੇ ਦੇ ਨਾਲ ਨਹੀਂ ਹੈ। ਮੈਂ ਅਠਾਰਾਂ ਪੰਦਰਾਂ ਸਾਲ ਤਿੰਨ ਟਰਮਾਂ ਸਰਪੰਚ ਰਹੀ ਹਾਂ। ਮੈਂ ਸਰਪੰਚ ਰਹਿੰਦਿਆਂ ਕਿਸੇ ਨਾਲ ਬਦਲਾਖੋਰੀ ਨਹੀਂ ਕੀਤੀ। ਮੈਂ ਸਰਪੰਚ ਰਹਿੰਦਿਆਂ ਕਦੀ ਕਿਸੇ ਨੂੰ ਥਾਣੇ ਨਹੀਂ ਜਾਣ ਦਿੱਤਾ, ਕਦੀ ਕੋਈ ਪਰਚੇ ਨਹੀਂ ਹੋਣ ਦਿੱਤੇ। ਮੈਂ ਉਹ ਮੈਂ ਸਰਪੰਚ ਰਹਿੰਦਿਆਂ, ਕਿਉਂਕਿ ਮੈਂ ਖੁਦ ਵੀ ਪਰਚੇ ਝੱਲੇ ਹੋਏ ਆ, ਮੈਨੂੰ ਪਤਾ ਇਹਨਾਂ ਦੀ ਜਿਹੜੀ ਹੈ ਨਾ ਇਹਦਾ ਰਿਜ਼ਲਟ ਕੀ ਹੁੰਦਾ, ਇਹਦੀ ਇਸ ਇਸ ਮਾਨਸਿਕਤਾ ਦੇ ਲੋਕ ਕਿਵੇਂ ਦੇ ਹੁੰਦੇ ਜਿਹੜੇ ਤੁਹਾਨੂੰ ਮਤਲਬ ਜ਼ਬਰਦਸਤੀ ਪਰਚੇ ਜਿਹੜੇ ਥੋਪੇ ਜਾਂਦੇ ਆ। ਇਸ ਕਰਕੇ ਮੈਂ ਉਸ ਤੋਂ ਕੋਹਾਂ ਦੂਰ ਰਹਿੰਦੀ ਹਾਂ ਕਿ ਵੀ ਪਰਚੇ ਜਿਹੜੇ ਉਹ ਕਿਸੇ ਮਸਲੇ ਦਾ ਹੱਲ ਨਹੀਂ ਹੈ।
ਆਖਰ ਇਹ ਕਿਉਂ ਕਰ ਰਹੇ ਇਹੋ ਜਿਹਾ? ਕੀ ਇਹਨਾਂ ਦੀ ਸਿਆਸਤ ਚਮਕਾਉਣਾ ਚਾਹੁੰਦੇ ਆ? ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਜ਼ਮੀਨ ਨਹੀਂ ਮਿਲ ਰਹੀ, ਜਗ੍ਹਾ ਨਹੀਂ ਮਿਲ ਰਹੀ, ਮੁੱਦਾ ਨਹੀਂ ਮਿਲ ਰਿਹਾ ਕਿ ਕਿਹੜਾ ਜਿਹੜਾ ਹੈ ਉਹ ਮੇਰੇ ਖਿਲਾਫ ਇਹਨਾਂ ਨੇ ਯੂਜ਼ ਕਰਨਾ ਜਾਂ ਆਮ ਆਦਮੀ ਪਾਰਟੀ ਦੇ ਖਿਲਾਫ ਯੂਜ਼ ਕਰਨਾ। ਆਪਣੀ ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਕਰ ਰਹੇ ਆ, ਲੋਕਾਂ ਦੇ ਜਜ਼ਬਾਤਾਂ ਨਾਲ ਖੇਲਦੇ ਆ, ਲੋਕਾਂ ਦੇ ਜਜ਼ਬਾਤੀ ਤੌਰ ਤੇ ਭੜਕਾ ਕੇ ਧਰਨਿਆਂ ਦੇ ਵਿੱਚ ਸ਼ਾਮਲ ਕਰਦੇ ਆ। ਜਦ ਕਿ ਜਿਸ ਬਹੁਤਾ ਦੇਖਿਆ ਜਾਵੇ ਤੇ ਜਿਹੜੇ ਹੁਣ ਕਦੀ ਇੱਦਾਂ ਹੁੰਦੀ ਆ ਕਿ ਬਈ ਸਾਢੇ ਤਿੰਨ ਸਾਲ ਦੇ ਇਸ ਵਕਫੇ ਦੇ ਵਿੱਚ ਜੇ ਕੋਈ ਚਾਰ ਪੰਜ ਪਰਚੇ ਹੋਏ ਵੀ ਨੇ, ਤੁਹਾਨੂੰ ਉਹ ਨਜਾਇਜ਼ ਲੱਗਦੇ ਆ? ਨਹੀਂ ਹੋ ਸਕਦੇ। ਇਹੋ ਜਿਹੀਆਂ ਇਹੋ ਜਿਹੇ ਐਲੀਮੈਂਟ ਨਹੀਂ ਹੁੰਦੇ ਸਮਾਜ ਦੇ ਵਿੱਚ ਕਿ ਜਿਨ੍ਹਾਂ ਤੇ ਪਰਚਾ ਕਰਨਾ ਪੈਂਦਾ। ਇਹ ਇਹ ਕਿਹੜਾ ਮਤਲਬ ਤਰੀਕਾ ਹੋਇਆ ਕਿ ਤੁਸੀਂ ਪਰਚੇ ਹੋ ਗਏ ਤਾਂ ਤੁਸੀਂ ਉਹਦੇ ਲਈ ਕਾਨੂੰਨੀ ਚਾਰਾਜੋਈ ਕਰੋ। ਜੇ ਤੁਹਾਨੂੰ ਲੱਗਦਾ ਤੁਸੀਂ ਸੱਚੇ ਹੋ ਤਾਂ ਕੋਰਟ ਦੇ ਵਿੱਚੋਂ ਬਰੀ ਹੋ ਜਾਓਗੇ ਨਾ ਤੁਸੀਂ। ਜੇ ਤੁਸੀਂ ਲੱਗਦਾ ਤੁਹਾਨੂੰ ਸੱਚੇ ਆ, ਤੁਸੀਂ ਕਿਤੇ ਹੋਰ ਆਪਣੀ ਚਾਰਾਜੋਈ ਕਰ ਲਓ। ਇਹ ਤਾਂ ਤਰੀਕਾ ਬਿਲਕੁਲ ਹੀ ਗਲਤ ਹੈ ਨਾ ਕਿ ਤੁਸੀਂ ਧਰਨਾ ਦਿਓ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਧਰਨਾ ਦੇਣ, ਉਹਨਾਂ ਦਾ ਇਹ ਫੰਡਾਮੈਂਟਲ ਰਾਈਟ ਹੈ, ਦੇ ਸਕਦੇ ਆ, ਦੇਣ ਧਰਨਾ।
ਜੇਕਰ ਕੋਈ ਪੁਲਿਸ ਅਫਸਰ ਧੱਕਾ ਕਰਦਾ ਵੀ ਹੈ, ਕੀ ਤੁਸੀਂ ਉਹਨਾਂ ਨੂੰ ਰੋਕਦੇ ਹੋ?
ਬਿਲ ਮੇਰੀ ਮੈਂ ਇਜਾਜ਼ਤ ਹੀ ਨਹੀਂ ਦਿੰਦੀ ਕਿਸੇ ਪੁਲਿਸ ਆਫੀਸਰ ਨੂੰ ਕਿ ਬਈ ਕਿ ਮੇਰੇ ਹਲਕੇ ਦੇ ਵਿੱਚ ਕਿਸੇ ਦੇ ਨਾਲ ਧੱਕਾ ਹੋ ਜਾਏ। ਕਿਸੇ ਦੀ ਜ਼ਰੂਰਤ ਹੀ ਨਹੀਂ ਹੈ ਕਿ ਕੋਈ ਧੱਕਾ ਕਰ ਜਾਏ। ਅਸੀਂ ਇਨਸਾਫ ਵਾਸਤੇ ਬਿਠਾਇਆ, ਇਹ ਧੱਕੇ ਵਾਸਤੇ ਥੋੜ੍ਹੀ ਬਿਠਾਇਆ ਕਿ ਬਿਨਾਂ ਮਤਲਬ ਕਿਸੇ ਦੇ ਨਾਲ ਧੱਕਾ ਕਰਨਗੇ। ਬਿਲਕੁਲ ਕੋਈ ਧੱਕਾ ਨਹੀਂ ਕਰੂਗਾ ਔਰ ਧੱਕਾ ਕੋਈ ਹੈ ਵੀ ਨਹੀਂ। ਸਾਡੇ ਸਭ ਤੋਂ ਘੱਟ ਪਰਚੇ ਹੀ ਸਾਡੇ ਹੁੰਦੇ ਆ ਇੱਥੇ ਨਕੋਦਰ ਦੇ ਵਿੱਚ। ਅਸੀਂ ਅਸੀਂ ਮੈਂ ਪਰਚਾ ਹੋਣ ਹੀ ਨਹੀਂ ਦਿੰਦੀ। ਜਲਦੀ ਕੀਤੇ ਹਮੇਸ਼ਾ ਰਾਜੀਨਾਮੇ ਹੁੰਦੇ ਆ। ਤੁਹਾਨੂੰ ਹੁਣ ਤੱਕ ਸਾਢੇ ਤਿੰਨ ਸਾਲਾਂ ਸਾਢੇ ਤਿੰਨ ਸਾਲਾਂ ਵਿੱਚ ਤੁਹਾਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਮਿਲ ਜਾਣਗੇ ਜਿਨ੍ਹਾਂ ਦੇ ਕੰਪਰੋਮਾਈਜ਼ ਕਰਵਾ ਕਰਵਾ ਕੇ ਉਹਨਾਂ ਨੂੰ ਘਰ ਭੇਜਿਆ। ਸਾਰੇ ਮੇਰੇ ਸਕੇ ਥੋੜ੍ਹੀ ਸੀਗੇ, ਸਾਰੀਆਂ ਵੱਖ-ਵੱਖ ਪਾਰਟੀਆਂ ਦੇ ਹੀ ਲੋਕ ਹੁੰਦੇ ਆ ਨਾ ਹਮੇਸ਼ਾ, ਤੇ ਉਹਨਾਂ ਨੂੰ ਹਮੇਸ਼ਾ ਪ੍ਰੈਫਰੈਂਸ ਇਹੀ ਹੁੰਦੀ ਆ ਕਿ ਭਾਈ ਭਾਈਚਾਰਕ ਤੌਰ ਤੇ ਲੜਾਈ ਝਗੜੇ 'ਚ ਉਹਨਾਂ ਨੂੰ ਖਤਮ ਕੀਤਾ ਜਾਵੇ। ਜਿਹੜਾ ਨਹੀਂ ਖਤਮ ਹੁੰਦਾ ਉਹ ਜਾ ਕੇ ਪਰਚੇ ਦਾ ਰੂਪ ਅਖਤਿਆਰ ਕਰਦਾ।
ਅੱਜ ਧਰਨੇ ਦੇ ਵਿੱਚ ਦਰਜਨ ਦੇ ਕਰੀਬ ਲੋਕ ਪਹੁੰਚੇ ਸੀ, ਜਿਹੜੇ ਜਿਨ੍ਹਾਂ ਦੇ ਅਸੀਂ ਬਿਆਨ ਵੀ ਲਏ। ਉਹ ਕਹਿ ਰਹੇ ਕਿ ਪਿੱਛੋਂ ਬੀਬੀ ਮਾਨ ਫੋਨ ਕਰ ਦਿੰਦੀ ਹੈ ਕਿ ਕੱਟ ਦਿਓ ਪਰਚਾ, ਭਾਵੇਂ ਤਿੰਨ ਸੌ ਸੱਤ ਦਾ ਹੋਵੇ, ਚਾਰ ਸੌ ਬਵੰਜਾ ਹੋਵੇ, ਜਿਹੜਾ ਲਾਉਣਾ ਲਾ ਦਿਓ, ਪੁਲਿਸ ਵਾਲੇ ਚੱਕ ਦਿੰਦੇ, ਕਰ ਦਿੰਦੇ ਪਰਚਾ।
ਪਰਚੇ ਤਾਂ ਰੋਜ਼ ਹੀ ਲੜਾਈਆਂ ਝਗੜੇ ਸਮਾਜ ਦਾ ਇਹ ਹਿੱਸਾ ਆ। ਜੇ ਹੁਣ ਤੁਸੀਂ ਤੁਹਾਡੇ ਕੋਲ ਕੰਮ ਹੀ ਹੋਰ ਕੋਈ ਨਹੀਂ ਬਚਿਆ, ਤੁਹਾਡੇ ਕੋਲੋਂ ਹੜ੍ਹਾਂ ਦਾ ਚੱਲ ਰਿਹਾ, ਉਹਦੇ ਵਿੱਚ ਤੁਹਾਡੀ ਇੱਕ ਦੁੱਕੀ ਦੀ ਕੋਈ ਸ਼ਮੂਲੀਅਤ ਨਹੀਂ ਹੈ, ਤੁਸੀਂ ਕਿਸੇ ਦੇ ਦਰਵਾਜ਼ੇ ਤੇ ਨਹੀਂ ਜਾ ਕੇ ਖੜ੍ਹੇ, ਤੁਸੀਂ ਕਿਤੇ ਜਾ ਕੇ ਮਦਦ ਨਹੀਂ ਕਰਦੇ। ਆਹ ਸਮਾਂ ਜਿਹੜਾ ਆ ਪੰਜਾਬ ਦੇ ਵਿੱਚ ਚੱਲ ਰਿਹਾ, ਇਹ ਧਰਨਿਆਂ ਦਾ, ਇਹ ਸਿਆਸਤ ਚਮਕਾਉਣ ਦਾ। ਇਹ ਤੁਸੀਂ ਪਰਚਿਆਂ ਵਾਲਿਆਂ ਨੂੰ ਪਰਚਿਆਂ ਵਾਲਿਆਂ ਨੂੰ ਸੋਚਣਾ ਚਾਹੀਦਾ ਕਿ ਵੀ ਜਿਹੜਾ ਤੁਸੀਂ ਇਸ ਹੱਦ ਤੱਕ ਜਾਂਦੇ ਕਿਉਂ ਕਿ ਤੁਹਾਡੇ ਤੇ ਪਰਚਾ ਕਰਨਾ ਪੈ ਜਾਏ। ਕੋਈ ਨਜਾਇਜ਼ ਪਰਚਾ ਕੋਈ ਨਹੀਂ ਹੈ। ਤੁਸੀਂ ਇਹਨਾਂ ਨੂੰ ਅਗਲੇ ਦਿਨਾਂ ਦੇ ਵਿੱਚ ਫੇਰ ਇਹਨਾਂ ਦੀ ਵੈਰੀਫਿਕੇਸ਼ਨ ਕਰ ਲਿਓ ਤੁਸੀਂ ਕਿ ਕੋਈ ਪਰਚਾ ਨਜਾਇਜ਼ ਨਿਕਲਿਆ।
ਜਿਹੜੇ ਦੋਸ਼ ਲਾ ਰਹੇ ਨਜਾਇਜ਼ ਪਰਚਿਆਂ ਦਾ, ਕੀ ਤੁਹਾਡੇ ਕੋਲ ਦੁਬਾਰਾ ਆ ਕੇ ਤੁਹਾਡੇ ਨਾਲ ਗੱਲਬਾਤ ਕਰਨ, ਤੁਸੀਂ ਉਹਨਾਂ ਦਾ ਸੌਟ ਆਊਟ ਕਰਾਓਗੇ, ਕੋਈ ਰਾਜੀਨਾਮਾ ਵਗੈਰਾ ਕਰਵਾ ਸਕੋਗੇ?
ਬਿਲਕੁਲ ਬਿਲਕੁਲ, ਜਿਹੜਾ ਆ ਜਾਏਗਾ ਉਹਦਾ ਰਾਜੀਨਾਮਾ। ਮੈਂ ਮੈਂ ਜਿਹੜਾ ਇਹ ਇੱਕ ਢੱਡਾ ਲਹਿਣਾ ਦਾ ਕੋਈ ਇਹ ਜ਼ਿਆਦਾ ਰੌਲਾ ਪਾ ਰਹੇ ਆ, ਉਹ ਜਦੋਂ ਇਹਨਾਂ ਦਾ ਉੱਥੇ ਧਰਨਾ ਚੱਲ ਰਿਹਾ ਸੀ, ਉਹ ਜਿਹੜੀ ਲੇਡੀ ਆ ਜਿਹਦੇ ਜਿਹਦੀ ਜਿਹਦੀਆਂ ਇਹ ਗੱਲਾਂ ਕਰਦੇ, ਉਹ ਮੇਰੇ ਕੋਲ ਬੈਠੀ ਸੀ ਔਰ ਨਾਲ ਹੋਰ ਵੀ ਦਸ ਬੰਦੇ ਬੈਠੇ ਸੀ ਪਿੰਡ ਦੇ ਉਸਦੇ।
ਹਾਂਜੀ ਹਾਂਜੀ
ਪਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜੇ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਇਹੋ ਜਿਹੀ ਕੋਈ ਤੁਹਾਨੂੰ ਲੱਗਦਾ ਕਿ ਵੀ ਇਹ ਗਲਤ ਆ, ਮੈਂ ਪੂਰੀ ਵੈਰੀਫਿਕੇਸ਼ਨ ਕਰਵਾਉਂਗੀ ਤੇ ਜੇ ਜ਼ਰੂਰਤ ਪਈ ਤਾਂ ਅਸੀਂ ਇਹਨੂੰ ਪਰਚੇ ਨੂੰ ਰੱਦ ਵੀ ਕਰਾਂਗੇ। ਉਹ ਤਾਂ ਮੇਰੀ ਆਪਣੀ ਤਰਜੀਹ ਆ ਨਾ, ਮੈਂ ਇਹਨਾਂ ਦੇ ਧਰਨਿਆਂ ਤੋਂ ਥੋੜ੍ਹੀ ਡਰਦੀ ਹਾਂ। ਧਰਨਾ ਤੇ ਵਿਚਾਰੇ ਵਿਹਲੇ ਆ, ਮੈਂ ਤੁਹਾਨੂੰ ਦੱਸਿਆ ਉਹਨਾਂ ਕੋਲ ਕੋਈ ਕੰਮ ਨਹੀਂ ਹੈ ਕਰਨ ਵਾਸਤੇ, ਉਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਕਰੀਏ ਤਾਂ ਕੀ ਕਰੀਏ। ਫਿਰ ਇਹੋ ਜਿਹਾ ਕੋਈ ਨਾ ਕੋਈ ਡਰਾਮਾ ਰਚ ਕੇ ਫਿਰ ਆਪਣੇ ਆਪ ਨੂੰ ਹਾਈਲਾਈਟ ਕਰਨ ਦੀ, ਜਿਉਂਦੇ ਰਹਿਣ ਦੀ ਕੋਸ਼ਿਸ਼ ਕਰ ਰਹੇ।
ਲੋਕਲ ਪ੍ਰਸ਼ਾਸਨ ਨੇ ਨਾਲ ਗੱਲਬਾਤ ਕੀਤੀ ਧਰਨੇ ਵਾਲਿਆਂ ਨੇ, ਪੰਚ ਸਰਪੰਚ ਵੀ ਵਿੱਚ ਮੌਜੂਦ ਸੀ, ਵੀਹ ਦਿਨ ਦਾ ਸਮਾਂ ਲਿਆ। ਜੇਕਰ ਵੀਹ ਦਿਨ ਦੇ ਵਿੱਚ ਇਹ ਪਰਚੇ ਨਹੀਂ ਰੱਦ ਕਰਦੇ, ਉਸ ਤੋਂ ਬਾਅਦ 'ਚ ਬੀਬੀ ਐਮ ਐਲ ਏ ਦਾ ਅਸੀਂ ਘਰ ਘੇਰਾਂਗੇ ਤੇ ਤੁਹਾਡਾ ਘਰ ਘੇਰਨਗੇ, ਫਿਰ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਉਹਨਾਂ ਦੀ ਗੱਲਬਾਤ ਹੀ ਸੌਟ ਆਊਟ ਕਰਵਾ ਦਿਓ।
ਨਹੀਂ, ਘਰ ਕੇ ਪਹਿਲਾਂ ਘਰ ਘੇਰਨ ਦਾ ਸ਼ੌਂਕ ਪੂਰਾ ਕਰ ਲੈਣ, ਵੀਹ ਦਿਨ ਵੇਟ ਕਰਦੇ ਉਹਨਾਂ ਕੋਲ, ਤੁਸੀਂ ਘਰ ਘੇਰੋ, ਆ ਜਾਓ ਜੀ, ਆਇਆ ਕਰਾਂਗੇ, ਚਾਹ ਪਾਣੀ ਪਿਲਾਵਾਂਗੇ, ਆਓ ਭਗਤ ਕਰਾਂਗੇ, ਮਹਿਮਾਨ ਹੋਣਗੇ ਮੇਰੇ, ਆ ਲੈਣ, ਪਹਿਲਾਂ ਉਹ ਸ਼ੌਕ ਪੂਰਾ ਕਰ ਲੈਣ, ਬਾਕੀ ਬਾਅਦ ਚ ਕਰ ਲਾਂਗੇ।
ਹੂੰ ਹੂੰ ਵਿੱਚ ਸ਼ਰੀਕੇ ਭਾਈਚਾਰੇ ਦੇ ਵੀ ਹੈਗੇ।
ਹਾਂ, ਉਹ ਤਾਂ ਚਲੋ ਜਿਹੜਾ ਸ਼ਰੀਕਾ ਮੰਨਦਾ, ਜਿਹੜਾ ਆਪਣੇ ਪਿੰਡ ਦੀ ਧੀ ਭੈਣ ਨੂੰ ਸ਼ਰੀਕਾ ਮੰਨਦਾ, ਤੇ ਫਿਰ ਤੁਸੀਂ ਉਹਦਾ ਮਾਨਸਿਕਤਾ ਦਾ ਹਿਸਾਬ ਲਾ ਲਓ।
ਹੂੰ ਹੂੰ
ਸਾਡੇ ਸ਼ਰੀਕੇ ਭਾਈਚਾਰੇ ਮਤਲਬ ਸਾਡੇ ਫਾਦਰ ਸਾਹਿਬ ਦੇ ਚਾਚੇ ਤਾਏ ਭਰਾਵਾਂ ਦੇ ਵਿੱਚੋਂ ਆ, ਉਹ ਜਿਹੜਾ ਆਪਣੇ ਪਿੰਡ ਦੀ ਧੀ ਨੂੰ ਸ਼ਰੀਕਾ ਮੰਨਦਾ, ਉਹਦੀ ਮੈਂਟੈਲਿਟੀ ਦਾ ਤੁਸੀਂ ਹਿਸਾਬ ਲਾ ਲਓ ਕੀ ਹੋਏਗਾ।
ਹੂੰ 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 ਆਖਰ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ?
ਮੇਰਾ ਕੋਈ ਇਹ ਨਹੀਂ ਹੈ, ਮੈਂ ਸਿਰਫ ਇਹ ਕਹਿਣਾ ਚਾਹੁੰਦੀ ਕਿ ਇਹ ਸਾਰੇ ਹਲਕੇ ਦੀ ਜਿਹੜੀ ਜਨਤਾ ਆ ਉਹ ਮੇਰੀ ਆਪਣੀ ਆ, ਮੇਰਾ ਪਰਿਵਾਰ ਆ। ਮੈਂ ਕਿਸੇ ਦੇ ਨਾਲ ਧੱਕਾ ਨਹੀਂ ਹੋਣ ਦਿਆਂਗੀ, ਮੈਂ ਕਿਸੇ ਦੇ ਨਾਲ ਧੱਕਾ ਕਰਦੀ ਨਹੀਂ। ਜੇ ਕਿਤੇ ਕੋਈ ਊਣਤਾਈ ਹੋਈ ਵੀ ਤੇ ਮੈਂ ਉਹਦੇ 'ਤੇ ਵੀ ਜਿਹੜੀ ਹੈਗੀ ਆ ਬਕਾਇਦਾ ਨਜ਼ਰ ਰੱਖੂੰਗੀ। ਔਰ ਜਿਹੜੀਆਂ ਇਹ ਕਾਂਗਰਸ ਪਾਰਟੀ ਦੇ ਇਹ ਜਿਹੜੇ ਏਜੰਡੇ ਨੇ, ਉਹ ਬਿਲਕੁਲ ਹੀ ਮਤਲਬ ਮੈਨੂੰ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਇਹਦੇ ਨਾਲੋਂ ਬਿਹਤਰ ਹੈ ਕਿ ਲੋਕਾਂ ਦੇ ਵਿੱਚ ਜਾਣ, ਲੋਕਾਂ ਦੇ ਦੁੱਖ ਸੁੱਖ 'ਚ ਸ਼ਾਮਲ ਹੋਣ, ਉਹਨਾਂ ਦੇ ਕੰਮ ਕਰਨ ਤੇ ਉਹਨਾਂ ਦੇ ਵਿੱਚ ਆਪਣੀ ਜ਼ਮੀਨ ਤਲਾਸ਼ਣ, ਨਾ ਕਿ ਧਰਨੇ ਦੇ ਕੇ ਇਹ ਆਪਣੀ ਸਿਆਸੀ ਜ਼ਮੀਨ ਦੀ ਤਲਾਸ਼ ਕਰ ਰਹੇ ਨੇ।
ਹੂੰ ਠੀਕ ਹੈ। ਸੋ ਇਹ ਸਨ ਸਾਡੇ ਨਾਲ ਬੀਬੀ ਇੰਦਰਜੀਤ ਕੌਰ ਮਾਨ ਜੀ, ਹਲਕਾ ਨਕੋਦਰ ਤੋਂ ਐਮ ਐਲ ਏ ਨੇ।
ਧੰਨਵਾਦ।
ਬੜੇ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਆ ਕਿ ਜੇਕਰ ਕਿਸੇ ਦੇ ਉੱਤੇ ਗਲਤ ਪਰਚਾ ਹੋ ਵੀ ਗਿਆ, ਉਹਨਾਂ ਨੇ ਚੱਲਦੀ ਇੰਟਰਵਿਊ ਦੇ ਵਿੱਚ ਇਹ ਕਿਹਾ ਕਿ ਇੱਥੇ ਆਓ, ਬੈਠ ਕੇ ਗੱਲਬਾਤ ਕਰੋ, ਜੇਕਰ ਕਿਸੇ ਨੂੰ ਗਲਤ ਲੱਗਦਾ ਵੀ ਆ ਇੱਥੇ ਬੈਠੋ, ਸਾਡੇ ਨਾਲ ਗੱਲਬਾਤ ਕਰੋ, ਪਰ ਧਰਨਿਆਂ ਦੇ ਵਿੱਚ ਜਾ ਕੇ ਸਿਆਸਤ ਨਾ ਚਮਕਾਓ। ਤੁਹਾਡੇ ਕੀ ਵਿਚਾਰ ਨੇ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਬਣੇ ਰਹੋ ਟੀ ਵੀ ਐਨ ਆਰ I ਦੇ ਨਾਲ।